ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਖਾਸ ਪਿੰਡ ਕੈਰੋਂ, ਤੁਸੀਂ ਵਿਜ਼ਿਟ ਕਰਨੀ ਹੈ। ਕੈਰੋਂ ਤੋਂ ਆਨੰਦਪੁਰ ਵਾਲੀ ਸੜਕ ਦੇ ਉੱਪਰ ਵੀਰ ਗੁਰਪ੍ਰੀਤ ਸਿੰਘ ਹੋਰਾਂ ਦਾ ਘਰ ਹੈਗਾ, ਬਾਹਰ ਜਿਹੜਾ ਖੇਤਾਂ ਦੇ ਵਿੱਚ, ਤੇ ਪਿੰਡ ਲੌਕਾ ਵੀ ਜਿਹੜਾ ਦੋਸਤੋ, ਤੇ ਲੌਕਾ ਤੇ ਕੈਰੋਂ ਤਕਰੀਬਨ ਜਿਹੜੀ ਇਹ ਹੱਦ ਬੰਨਾ ਹੈਗਾ।
ਪਿੰਡ ਲੋਕਲ।
ਬਿਲਕੁਲ ਤੁਸੀਂ ਜਦੋਂ ਆਏ ਇੱਥੇ ਬਿਲਕੁਲ ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਬਾਕੀ ਕੈਰੋਂ ਲੌਕੇ ਤੋਂ ਵੀ ਜਦੋਂ ਤੁਸੀਂ ਆਉਂਦੇ ਹੋ ਬਿਲਕੁਲ ਆਨੰਦਪੁਰ ਵਾਲੀ ਸੜਕ 'ਤੇ, ਤੇ ਬਿਲਕੁਲ ਰਸਤੇ ਦੇ ਵਿੱਚ ਵੀਰ ਹੋਰਾਂ ਦਾ ਘਰ ਆ। ਅੱਜ ਦੋਸਤੋ ਆਪਣੀ ਇਸ ਘਰੋਂ ਦੂਜੀ ਵੀਡੀਓ ਆ, ਤੇ ਪਹਿਲੀ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਪੰਜ ਤੋਂ ਸੱਤ ਨਾਗ ਜਿਹੜੇ ਦਿਖਾਏ ਸੀ, ਵਹਿੜਾਂ ਸੀਗੀਆਂ, ਤੇ ਕਾਰੋਬਾਰ ਹੈਗਾ ਵਿਕਰੀ ਵਾਲੇ ਪਸ਼ੂ ਆਉਂਦੇ ਆ, ਤੇ ਆਉਂਦੇ ਤਕਰੀਬਨ ਵਹਿੜਾਂ ਦੇ ਵਿੱਚ ਜ਼ਿਆਦਾ ਨਾਗ ਆ। ਅੱਜ ਅੱਠ ਬਿਲਕੁਲ ਵਹਿੜਾਂ ਤਿਆਰ ਬਰ ਤਿਆਰ ਨੇ, ਜਿਨ੍ਹਾਂ ਦੇ ਵਿੱਚੋਂ ਬਿਲਕੁਲ ਕੁਝ ਕੁ ਨਾਗ ਜਿਹੜੇ ਤਾਜ਼ੇ ਸੂਏ ਸਵਾਏ ਆ, ਕੁਝ ਕੁ ਤੋਕੜ ਗੱਭਣ ਵੀ ਇੱਕ ਅੱਧੀ ਜਿਹੜੀ ਹੋਈ ਵਹਿੜ ਉਹ ਵੀ ਦਿਖਾਵਾਂਗੇ ਆਪਾਂ। ਤੇ ਇੱਕ ਦੋਸਤੋ ਕੈਟਾਗਰੀ ਹੈਗੀ ਆ, ਤਿੰਨ ਕੁ ਵਹਿੜਾਂ ਵੱਛੀਆਂ ਹੈਗੀਆਂ ਨੇ, ਠੀਕ ਹੈ ਜੀ, ਵੱਛੀਆਂ ਨੇ, ਅਸਰ ਵੱਛੀਆਂ ਨੇ। ਇੱਕ ਨੂੰ ਜਿਹੜੀ ਏ ਆਈ ਹੋਈ ਆ ਉਹ ਪੁੱਛ ਲਾਂਗੇ ਆਪਾਂ ਕਿਹੜੀ ਜਿਹੜੀ ਇਹਨਾਂ ਚੋਂ ਵੱਛੀ ਹੈਗੀ ਆ। ਬਾਕੀ ਜਿਹੜੇ ਵੀਰ ਨੇ ਕਿ ਸ਼ੌਂਕੀਆ ਤੌਰ 'ਤੇ ਸਾਂਭਣੀ ਆ, ਠੀਕ ਹੈ ਜੀ, ਤਿਆਰ ਕਰ ਲਿਓ। ਬਾਕੀ ਗੱਭਣ ਦੇ ਬਿਲਕੁਲ ਲਾਇਕ ਨੇ, ਅੱਗੇ ਕੋਈ ਦੋ ਚਾਰ ਮਹੀਨੇ ਪੰਜ ਮਹੀਨੇ ਸਾਂਭ ਕੇ ਇਹ ਵੱਛੀਆਂ ਬਿਲਕੁਲ ਅੱਗੇ ਗੱਭਣ ਏ ਆਈ ਲੈਣ ਦੇ ਬਿਲਕੁਲ ਜਿਹੜੀਆਂ ਲਾਇਕ ਨੇ। ਇਸ ਤੋਂ ਬਾਅਦ ਛੋਟੇ ਵੱਡੇ ਨਗ ਸਾਰੇ ਹੋਣਗੇ। ਸਟੈਪ ਬਾਏ ਸਟੈਪ ਜਿਹੜੀ ਆਪਾਂ ਗੱਲ ਕਰਦੇ ਜਾਵਾਂਗੇ, ਰੇਟ ਭਾਅ ਪੜਤਾ ਪੁੱਛ ਕੇ ਗੁਰਪ੍ਰੀਤ ਤੋਂ ਬਾਈ ਤੋਂ, ਤੇ ਇਸੇ ਵੀਡੀਓ ਦੇ ਵਿੱਚ ਆਪਾਂ ਸ਼ੇਅਰ ਕਰ ਦਿਆਂਗੇ। ਅੱਜ ਦਸ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਮਾਰਨਿੰਗ ਦੇ ਕੋਈ ਨੌ ਕੁ ਵਜੇ ਦਾ ਸਮਾਂ ਹੈਗਾ। ਆਓ ਕਰਦੇ ਹਾਂ ਗੱਲਬਾਤ। ਬਾਕੀ ਜਿਹੜਾ ਐਨੀਮਲ ਤੁਹਾਨੂੰ ਪਸੰਦ ਆਊਗਾ ਉਹਦੀ ਨਰਕ ਪਰਖ ਤਸੱਲੀ ਕਰਨੀ ਤੁਹਾਡੀ ਜ਼ਿੰਮੇਵਾਰੀ ਆ। ਇੱਕ ਟਾਈਮ ਦੀ ਦੋ ਟਾਈਮ ਦੀ ਚੁਵਾਈ ਕਰ ਸਕਦੇ ਹੋ। ਜੇ ਕੋਈ ਪਸ਼ੂ ਗੱਭਣ ਉਹਨੂੰ ਤਿੱਪ ਕੇ ਆਪਦੀ ਚੌਂ ਥਣਾਂ ਦੀ ਜਿਹੜੀ ਚੈੱਕ ਪਾਸ ਕਰ ਸਕਦੇ ਹੋ, ਠੀਕ ਆ ਜੀ। ਤੇ ਆਜੋ ਕਰਦੇ ਹਾਂ ਸ਼ੁਰੂਆਤ ਪਹਿਲੇ ਨੰਬਰ ਤੋਂ ਆਪਾਂ ਜਿਹੜੀ ਦੋਸਤੋ ਇਹ ਵੈੜ ਦਿਖਾਵਾਂਗੇ। ਤੇ ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਰਾਜਵੀਰ ਜੀ, ਤੁਹਾਡਾ ਜੀ ਆਇਆਂ ਸਾਡੇ ਨਗਰ।
ਬਹੁਤ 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 ਮਿਹਰਬਾਨੀ ਭਾਜੀ।
ਹਾਂਜੀ।
ਗੁਰਪ੍ਰੀਤ ਬਾਈ, ਆਪਣਾ ਮਤਲਬ ਕਿ ਹਾਊਸ ਜਿਹੜਾ ਘਰ ਪੈ ਗਿਆ, ਇਹ ਪੈ ਗਿਆ ਲੌਕੇ ਤੋਂ ਜਿਹੜੀ ਆਨੰਦਪੁਰ ਨੂੰ ਜਾਂਦੀ ਸੜਕ,
ਹਾਂ, ਨਹੀਂ, ਪਿੰਡ ਲੋਕਾ ਜੀ, ਕੈਰੋਂ ਤੋਂ ਆਨੰਦਪੁਰ ਨੂੰ ਸੜਕ ਆਉਂਦੀ ਆ ਤੇ ਰੋਹੀ ਲਾਗੇ ਬਹਿ ਕੇ ਆਪਣੀ ਰਕਬਾ ਲੋਕਿਆਂ ਦਾ।
ਜਿਹੜੀ ਕੈਰੋਂ ਤੋਂ ਆਨੰਦਪੁਰ ਜਾਂਦੀ ਹੈ, ਰੋਹੀ ਦੇ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਤੇ ਸਰਹਾਲੀ ਮੰਡ ਆ ਗਿਆ ਨਾਲ,
ਹਾਂਜੀ, ਨਾਲ ਹੀ ਹੱਦ ਸਰਹਾਲੀ ਮੰਡੀ ਦੀ ਆ।
ਜੱਲੇ ਵਾਲੀ ਵੀ ਨਾਲ, ਤੇ ਆਨੰਦਪੁਰ ਤੇ ਸ਼ਕਰੀ ਪਿੰਡ ਵੀ ਥੋੜ੍ਹੀ ਦੂਰੀ 'ਤੇ ਆ।
ਆਨੰਦਪੁਰ ਆ ਗਿਆ ਨਾਲ। ਹਾਂਜੀ ਹਾਂਜੀ, ਥੋੜ੍ਹੀ ਥੋੜ੍ਹੀ, ਤਿੰਨ ਤਿੰਨ ਚਾਰ ਦੋ ਦੋ ਕਿਲੋਮੀਟਰ।
ਬਿਲਕੁਲ।
ਹਾਂਜੀ
ਤੇ ਗੁਰਪ੍ਰੀਤ ਬਾਈ, ਅੱਜ ਅੱਠ ਵੱਡੀਆਂ ਵਹਿੜਾਂ ਨੇ ਤੇ ਤਿੰਨ ਵੱਛੀਆਂ ਦਿਖਾ ਦਾਂਗੇ ਜੇ ਕਿਸੇ ਵੀਰ ਨੇ ਬਿਲਕੁਲ ਚਾਅ ਨਾਲ ਖਰੀਦਣੀਆਂ ਨੇ ਅੱਜ।
ਹਾਂਜੀ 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 ਸਾਂਭਣ ਵਾਲੀਆਂ ਵੱਛੀਆਂ ਮੇਰੇ ਤੋਂ ਚੱਲ ਡੰਗਰ ਜ਼ਿਆਦੇ ਆ ਜਾਂਦੇ ਨਾ ਕਈ ਵਾਰ ਜ਼ਿਆਦੇ ਤੇ ਫਿਰ।
ਹੂੰ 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 ਠੀਕ ਆ।
ਹਾਂਜੀ।
ਤੇ ਗੁਰਪ੍ਰੀਤ ਬਾਈ, ਅੱਜ ਭਾਅ ਪੜਤਾ ਕੀ ਰਹੂਗਾ, ਕਿੱਥੋਂ ਲੈ ਕੇ ਤੇ ਕਿੰਨੇ ਤੱਕ ਦੀ ਜਿਹੜੀ ਅੱਜ ਵਹਿੜ ਅਵੇਲੇਬਲ ਆਪਣੇ ਕੋਲ?
ਭਾਅ ਵੀਰ ਜੀ ਪੰਜੀ ਹਜ਼ਾਰ ਤੋਂ ਲੈ ਕੇ ਪੈਂਹਠ ਹਜ਼ਾਰ ਤੱਕ ਪਾਏਗਾ ਆਪਣੇ।
ਹਾਂ, ਪੈਂਹਠ ਹਜ਼ਾਰ ਤੱਕ, ਤੇ ਦੁੱਧ ਵੀ ਚੰਗੀ ਕਪੈਸਿਟੀ ਹੋਵੇਗੀ ਪੈਂਹਠ ਹਜ਼ਾਰ ਵਾਲੀ ਵਹਿੜ ਦੀ।
ਹਾਂਜੀ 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 ਹਾਂਜੀ, ਦੁੱਧ ਚੰਗਾ ਜੀ।
ਠੀਕ ਆ, ਆਜੋ ਕਰ ਲਈਏ ਸ਼ੁਰੂਆਤ। ਪਹਿਲੇ ਨੰਬਰ 'ਤੇ ਇਹ ਲਾਲ ਵੱਛੀ ਦੀ ਪੂਰੀ ਜਾਣਕਾਰੀ ਦੇ ਦਈਏ।
ਹਾਂਜੀ, ਇਹ ਵੀਰ ਜੀ ਜਰਸੀ ਕ੍ਰੋਸ ਹੈ ਸਾਹੀਵਾਲ।
ਅੱਛਾ ਜੀ, ਜਰਸੀ ਸਾਹੀਵਾਲ ਕ੍ਰਾਸ,
ਹਾਂਜੀ, ਇਹ ਵੀਰ ਜੀ ਸੂਈ ਨੂੰ ਕੋਈ ਹੋ ਗਏ ਆ ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ।
ਬਾਰਾਂ ਤੇਰਾਂ ਦਿਨ ਦਾ ਸਮਾਂ ਹੋ ਗਿਆ, ਬੱਚਾ ਥੱਲੇ ਬੱਚਾ ਆ ਗਿਆ, ਬਾਰਾਂ ਤੇਰਾਂ ਦਿਨ ਦਾ ਸਮਾਂ, ਤੇ ਠੰਡੀ ਸੀਲ ਸਲੱਗ ਬਾਈਆਂ ਦਾ ਪੂਰੀ ਆ, ਠੀਕ ਆ।
ਹਾਂਜੀ, ਵੱਛਾ ਜੀ ਵੱਛਾ, ਬਹੁਤ ਠੰਡ। ਹਾਂਜੀ, ਬਹੁਤ ਠੰਡੀ ਧੀਰੀ। ਹਾਂਜੀ,
ਤੇ ਇੱਕ ਰੰਗ ਹੈਗਾ ਗੁੜ ਵਰਗਾ ਰੰਗ, ਜਦੋਂ ਆਪਾਂ ਦੋਸਤੋ ਕਹਿ ਦਿੰਦੇ ਆ ਵੀ ਬਿਲਕੁਲ ਲਾਲ ਰੰਗ ਦੇ ਵਿੱਚ ਆ, ਸਾਹੀਵਾਲ ਤੇ ਜਰਸੀ ਕ੍ਰਾਸ ਰੰਗ, ਫੇਸ ਦੀ ਕੁਆਲਿਟੀ ਆਹ ਦੇਖੋ,
ਚਵਾ ਓਕੇ ਆ।
ਠੀਕ ਆ ਜੀ। ਆਹ ਦੇਖੋ, ਆਹ ਕੰਨ ਕੁੰਨ ਟੋਕਣ ਦੇ ਕਰਕੇ ਕਿਤੇ ਵੱਢਿਆ ਵੁੱਢਿਆ?
ਨਹੀਂ, ਇਹ ਕਦੇ ਛੋਟੇ ਜਿਹੇ ਬੱਚਾ ਹੁੰਦਾ ਕੋਈ ਕੁੱਤੇ ਕੱਤੇ ਨੇ ਕਿਤੇ ਕਰਤਾ।
ਹੂੰ, ਬਿਲਕੁਲ ਜੀ। ਤੇ ਅੱਛਾ ਗੁਰਪ੍ਰੀਤ ਬਾਈ, ਚਵਾ ਕਿੰਨਾ ਦਵੇਂਗਾ ਦੋ ਦਿਨ ਦੇ ਥੱਲਿਓ?
ਇਹਦੇ ਥੱਲੇ ਵੀਰ ਜੀ ਦੁੱਧ ਉਤਰਾਂ ਤੇ ਚੌਦਾਂ ਕਿਲੋ ਵਾ ਤੇ ਆਪਾਂ ਤੇਰਾਂ ਕਿਲੋ ਦੀ ਗਰੰਟੀ ਦੇਵਾਂਗੇ ਜੀ, ਭਾਵੇਂ ਕੋਈ ਲੀਟਰ ਲੈਵੇ ਵੀਰ।
ਹੂੰ, ਤੇਰਾਂ ਕਿਲੋ ਦੀ ਦਿਖਾ ਦਈਏ ਖੋਲ ਕੇ।
ਹਾਂਜੀ।
ਤੇਰਾਂ ਕਿਲੋ ਦੀ ਜਿਹੜੀ ਦੋਸਤੋ, ਵੈਸੇ ਵੀਰਾਂ ਦਾ ਵੀ ਚੌਦਾਂ ਹੀ ਹੋਵੇ, ਪਰ ਤੇਰਾਂ ਕਿਲੋ ਦੀ ਜਿਹੜੀ ਆਪਾਂ ਗਰੰਟੀ ਦੇ ਦਿਆਂਗੇ, ਚਵਾ ਦਾਂਗੇ।
ਇਹ ਕੱਲ ਆਏ ਵੀਰ ਜੀ, ਉਤਰਾਂ ਘਰ ਵਾਲੇ ਸੋਲਾਂ ਦੱਸਿਆ, ਪਰ ਆਪਾਂ ਦੋ ਤਿੰਨ ਕਿਲੋ ਘੱਟ ਦੱਸਾਂਗੇ।
ਠੀਕ ਆ, ਠੀਕ ਆ, ਬਿਲਕੁਲ ਜੀ ਬਿਲਕੁਲ।
ਨਵੇਂ ਥਾਂ ਨਵੇਂ ਖੁੱਲਰ
ਬਾਕੀ ਥਣ ਦੇ ਬਾਅਦ ਤਾਂ ਜਿਹੜਾ ਦੋਸਤੋ ਵਧੀਆ ਵਿਖਾਉਂਦੀ ਆ। ਬਾਕੀ ਆ ਤੁਹਾਡੇ ਸਾਹਮਣੇ ਤੇ ਕੱਦ ਪੂਰਾ ਉੱਚਾ ਹੈਗਾ, ਵੱਡੇ ਕੱਦ ਕਾਠ ਦੇ ਵਿੱਚ ਆ, ਵੱਡੀਆਂ ਵਹਿੜਾਂ ਦੇ ਵਿੱਚ ਤੁਸੀਂ ਇਹਦੀ ਗਿਣਤੀ ਕਰ ਸਕਦੇ ਹੋ। ਠੀਕ ਆ, ਤੇ ਥਣ ਭਾਂਡਾ ਬਿਲਕੁਲ ਤੁਹਾਡੇ ਸਾਹਮਣੇ ਆ। ਆਹ ਦੇਖੋ, ਠੀਕ ਆ। ਬਾਕੀ ਥਣ ਥੁਣ ਦੀ ਚਵਾਈ ਆ ਬਿਲਕੁਲ ਓਕੇ ਜੀ।
ਵੀਰ ਜੀ ਓਕੇ ਆ, ਭਾਵੇਂ ਕੋਈ ਧਾਰ ਨਾ ਵੀਰ ਮਾਰੇ, ਗਰੰਟੀ ਤੇ ਦੇ ਦਾਂਗੇ, ਬਿਲਕੁਲ ਪੋਲੀ ਚੋਂ।
ਹੂੰ ਹੂੰ ਤੇ ਮੁੱਲ ਭਾਈ ਇਹਦਾ ਕਿੰਨਾ ਫਿਰ ਲੈਣ ਦੇਣ?
ਮੁੱਲ ਵੀਰ ਜੀ ਪੰਤਾਲੀ ਹਜ਼ਾਰ ਰੁਪਈਆ, ਬਤਾਲੀ ਹਜ਼ਾਰ ਦੀ ਹਾਂ ਨਾ ਹੋ ਜੀ।
ਹਾਂਜੀ, ਬਤਾਲੀ ਦੀ।
ਹਾਂਜੀ।
ਠੀਕ ਆ ਜੀ।
ਬਾਕੀ ਜਿਸ ਤਰ੍ਹਾਂ ਮਰਜ਼ੀ ਵੀ ਕੋਈ ਚੋਲੇ ਨਿਆਣਾ ਪਾਓ ਨਾ ਪਾਓ ਵੀ ਕੋਈ ਲੋੜ ਨਹੀਂ।
ਆਹ ਦੇਖੋ, ਲਓ ਜੀ। ਠੀਕ ਆ ਜੀ, ਬਤਾਲੀ ਹਜ਼ਾਰ ਦੀ ਹਾਂ ਨਾ ਹੈ। ਤੇ ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਵੱਡੀ ਬੈੜ ਦਿਖਾਉਣੀ ਆ ਦੋਸਤੋ ਤੁਹਾਨੂੰ, ਐਚ ਐਫ ਬਰੀਡ ਦੀ ਆ, ਵੱਡੇ ਕੱਦ ਬੁੱਤ ਦੀ ਆ। ਤੇ ਵੀਰ ਗੁਰਪ੍ਰੀਤ, ਕੀ ਜਾਣਕਾਰੀ ਇਹਦੀ ਫਿਰ ਪੂਰੀ?
ਇਹ ਵੀਰ ਜੀ ਛੇ ਜੂਨ ਨੂੰ ਸੂਈ ਆ ਤੇ ਪਰਸੋਂ ਇਹਦਾ ਨਾ ਵੱਛਾ ਮਰ ਗਿਆ ਵਾ।
ਅੱਛਾ, ਹਜੇ ਫਿਰ ਚਾਰ ਕੁ ਦਿਨ ਹੀ ਹੋਏ ਸੂਈ ਨੂੰ, ਬੌਲੇ 'ਚ ਹੀ ਆ।
ਹਾਂਜੀ, ਅਜੇ ਬੋਲੇ ਚ ਹੀ ਹੈਗਾ। ਹਾਂਜੀ, ਬੋਲਾ ਜਿਹੜਾ ਇਸ ਟਾਈਮ ਖਾਵਾ ਤੇ ਤੀਹ ਕਿਲੋ ਦਾ, ਆਪਾਂ ਚੌਵੀ ਕਿਲੋ ਭਾਵੇਂ ਕੋਈ ਵੀਰ ਕੰਡੇ ਤੇ ਚੜਾ ਲੇ।
ਬੌਲਾ ਬੂਲਾ ਹਜੇ ਪੂਰਾ ਬਣਦਾ ਨਾ?
ਹਾਂਜੀ ਹਾਂਜੀ, ਬੱਤੀ ਕਿਲੋ ਦੁੱਧ ਤੇ ਤੇਤੀ ਗਾਂ ਦੇ ਦੂਗੀ।
ਬੱਤੀ ਤੇਤੀ। ਹੁਣ ਮੌਜੂਦਾ ਬੌਲਾ ਕਿੰਨਾ ਸੀ?
ਚੌਵੀ ਕਿਲੋ ਵੀਰ ਜੀ, ਚੌਵੀ ਕਿਲੋ।
ਚੌਵੀ ਕਿਲੋ, ਜਿਹੜਾ ਕਿਸੇ ਨੇ ਚੋ ਲੈਣਾ।
ਹਾਂਜੀ, ਚੋ ਲੈਣਾ ਜਿਹੜਾ।
ਬੱਚਾ ਸੀਗਾ ਪਰ ਕੱਲ ਪਰਸੋਂ ਦੱਸਿਆ ਮਰ ਗਿਆ, ਪਰਸੋਂ ਮਰ ਗਿਆ।
ਪਰਸੋਂ ਮਰਿਆ ਜੀ ਬੱਚਾ। ਵੀਡੀਓ ਸੂਈ ਦੀ ਜੇਰ ਸੁਰ ਸਾਰੀ ਵੀਡੀਓ ਆਪਣੇ।
ਵੀਡੀਓ ਆਪਣੇ ਕੋਲ ਅਵੇਲੇਬਲ ਹੈ ਜੀ।
ਹਾਂ ਹਾਂਜੀ ਹਾਂਜੀ ਆਪਾਂ ਇਹ ਚੋਲੀ ਹੈ ਜੀ ਸਵੇਰੇ ਗਾਂ ਫਿਰ ਓਕੇ।
ਵੀਡੀਓ ਦੋਸਤੋ ਬਾਈ ਗੁਰਪ੍ਰੀਤ ਦੇ ਕੋਲ ਸਵੇਰੇ ਮਾਰਨਿੰਗ ਚਵਾਈ ਕਰ ਲਈ ਸੀਗੀ। ਤੇ ਬਾਕੀ ਵੀਰ ਕਹਿੰਦਾ ਵੀ ਚੰਗੀ ਮਿਲਕਿੰਗ, ਕੋਈ ਬੱਤੀ ਤੀਹ ਬੱਤੀ ਲੀਟਰ ਦੀ ਜਿਹੜੀ ਮਿਲਕ ਵਾਲੀ ਇਹ ਵੈੜ ਆ। ਬਾਕੀ ਹੁਣ ਘੱਟੋ ਘੱਟ ਵੀ ਬੌਲਾ ਇੱਕ ਚੰਗਾ ਖਾਸਾ ਹੈਗਾ। ਕਿੰਨਾ ਦੱਸਿਆ ਵੀਰ?
ਚੌਵੀ ਕਿਲੋ ਵੀਰ ਪੱਕਾ, ਵਿਖਾਵਾ ਤੇ ਤੀਹ ਦਾ
ਚੌਵੀ ਕਿਲੋ, ਚੌਵੀ ਕਿਲੋ ਪੱਕਾ ਬੌਲਾ ਹੈ। ਠੀਕ ਹੈ ਜੀ, ਕੋਈ ਬਾਰਾਂ ਲੀਟਰ ਬਾਰਾਂ ਲੀਟਰ ਇੱਕ ਡੰਗ ਦਾ ਜਿਹੜਾ ਤੁਸੀਂ ਮੰਨ ਸਕਦੇ ਹੋ। ਤੇ ਬਾਕੀ ਵੀਡੀਓ ਜਿਹੜੇ ਵੀਰ ਨੇ ਖਰੀਦਣੀ, ਖਾਸ ਤੌਰ ਤੇ ਵੀਡੀਓ ਜੇਰ ਦੀ, ਬੱਚੇ ਮਰੇ ਦੀ ਵਿੱਚ ਪ੍ਰੋਪਰ ਵੀਡੀਓ, ਤਰੀਕ ਨੋਟ ਆ, ਡਿਟੇਲ ਕੱਢ ਕੇ ਤੁਸੀਂ ਜਿਹੜੀ ਚੈੱਕ ਕਰ ਸਕਦੇ ਹੋ। ਤੇ ਗੁਰਪ੍ਰੀਤ ਬਾਈ, ਇਹਦਾ ਲੈਣ ਦੇਣ ਅੱਜ ਕੀ ਹੈਗਾ ਜੇਕਰ ਆਪਾਂ ਲਾਈਏ ਹਿਸਾਬ?
ਵੀਰ ਜੀ, ਉਸ ਤਰ੍ਹਾਂ ਦੇ ਭਾਵੇਂ ਆਪਾਂ ਵੇਚਦੇ ਸੱਤਰ ਹਜ਼ਾਰ ਦੀ, ਹੁਣ ਪੈਂਹਠ ਹਜ਼ਾਰ ਚ ਮਾਨਤਾਨ ਹੋ ਜੂ।
ਹਾਂ, ਪੈਂਹਠ ਦੇ ਵਿੱਚੋਂ।
ਹਾਂਜੀ ਹਾਂਜੀ,
ਠੀਕ ਆ। ਬਾਕੀ ਥਣ ਚੋਪ ਸਮਾ ਬਿਲਕੁਲ ਠੀਕ ਆ ਜੀ।
ਓਕੇ ਆ ਵੀਰ ਜੀ, ਕੋਈ ਚੱਕਰ ਹੀ ਨਹੀਂ।
ਦਿਖਾ ਦਈਏ ਵੀ ਭਰਾਵਾਂ ਨੂੰ। ਬਾਕੀ ਚੋਪ ਸਮਾ ਜਿਹੜਾ ਦੋਸਤੋ ਇੱਕ ਸਾਰ ਆ।
ਇਹਦੇ ਨਾਲ ਇੱਕ ਬੰਨਿਆ ਥੋੜੀ ਜੀ ਭਾਲ ਜੀ ਪਈ ਅੱਜ।
ਤੇ
ਹਾਂ ਹਾਂਜੀ, ਇੱਧਰ ਨਹੀਂ ਹੁਣ ਮੇਰੇ ਕਹਿਣ ਵਾਲਾ।
ਇਧਰ ਖੱਬੇ ਉਲਟ ਬਹਿਣੀ ਪਾਸੇ ਹੈ ਨਾ, ਉਲਟ ਬਹਿਣੀ ਤੋਂ ਜਿਹੜੀ ਭਲ ਜੀ ਜਿਹੜੀ ਦੋਸਤੋ ਹਜੇ ਹੈਗੀ ਆ ਤਾਜੀ ਸੂਈ ਕਰਕੇ ਵੀ ਪਸ਼ੂ ਭਲਾ ਜਿਹੜਾ ਪਾ ਜਾਂਦਾ, ਉਹ ਤੁਸੀਂ ਆ ਨਾਰਮਲ ਦੇਖ ਲਿਓ। ਠੀਕ ਆ, ਹਵਾਨੇ ਦੇ ਵਿੱਚ।
ਬਾਕੀ ਦੁੱਧ ਦਾ ਕੋਈ ਫਰਕ ਨਹੀਂ, ਬਰਾਬਰ।
ਤੇ ਕੱਦ ਬਹੁਤ ਵੱਡਾ, ਇੱਕ ਬੰਦੇ ਜਿਹੜਾ ਆਪਾਂ ਕੱਦ ਕਹਿ ਦਈਏ ਨਾ ਵੀ ਫੁੱਲ ਵੱਡੀ ਹਾਈਟ ਆ, ਜਿਵੇਂ ਫਾਰਮ ਦੀਆਂ ਵਹਿੜਾਂ ਆਪਾਂ ਨਾਰਮਲ ਦੇਖਦੇ ਹਾਂ, ਸ਼ੈੱਡ ਵਾਲੀਆਂ ਵਹਿੜਾਂ ਦੇਖਦੇ ਹਾਂ। ਠੀਕ ਆ, ਤੇ ਉਸ ਵੰਡ ਦੇ ਵਿੱਚ ਜਿਹੜੀ ਇਹ ਵਹਿੜ ਆ।
ਬਾਕੀ ਅੱਜ ਚੌਥਾ ਦਿਨ ਆ, ਬੌਲਾ ਹੀ ਚੰਗਾ ਖਾਸਾ, ਠੀਕ ਆ ਜੀ। ਵੀਹ ਬਾਈ ਵੀਹ ਤੋਂ ਪਲੱਸ ਜਿਹੜਾ ਬੌਲਾ ਹੀ ਚੱਲਣ ਡਿਆ।
ਵੀਰ ਜੀ ਜੇ ਸਿਆਲ ਹੁੰਦਾ ਪੈਂਤੀ ਚਾਲੀ ਕਿਲੋ ਦੁੱਧ ਗਾਂ ਕੱਢ ਦਿੰਦੇ।
ਤੇ ਠੀਕ ਆ ਜੀ, ਉਹ ਫਰਕ ਤਾਂ ਹੈਗਾ ਹੀ ਹੈ ਜੀ, ਮੌਸਮ ਦਾ ਫਰਕ ਤਾਂ ਬਿਲਕੁਲ।
ਹਾਂਜੀ, ਹੁਣ ਵੀ ਤੀਹ ਕਿਲੋ ਤੇ ਦੁੱਧ ਹੀ ਜੋ ਨਾਰਮਲ।
ਤੇ ਇਹਦਾ ਲੈਣ ਦੇਣ ਵੀਰ ਜੀ ਦੱਸਤਾ ਪੈਂਹਠ ਪੈਂਹਠ ਜੈਸਨ ਹੋਈ ਆ।
ਹਾਂਜੀ ਹਾਂਜੀ, ਪੈਂਹਠ ਹਜ਼ਾਰ ਰੁਪਏ ਦਾ। ਕੋਈ ਨਹੀਂ, ਥੋੜ੍ਹਾ ਬਹੁਤਾ ਮਾਨਤਾਨ ਹੋ ਜਾਊਗਾ ਕੋਈ ਵੀਰ ਭਰਾ, ਕੋਈ ਗੱਲ ਨਹੀਂ, ਕਰਾਂਗੇ ਜਿੰਨਾ ਕੋਸ਼ਿਸ਼ ਹੋ ਸਕੀ ਆਪਾਂ।
ਆ ਜ਼ਰੂਰ ਜੇ ਕਿਸੇ ਭੈਣ ਭਰਾ ਨੇ ਬਿਲਕੁਲ ਖਰੀਦਣੀ ਆ, ਜ਼ਰੂਰ ਜੀ ਜ਼ਰੂਰ।
ਹਾਂਜੀ,
ਤੇ ਬਾਕੀ ਦੋਸਤੋ ਥਣਾਂ ਦੀ ਵਿਖਾਤੀ ਆ ਤੁਹਾਨੂੰ, ਚੱਡਾ ਵਿਖਾਤਾ ਵੀ ਬਿਲਕੁਲ ਵਿੱਥਾਂ ਬੁੱਥਾਂ ਤੇ ਜਿਵੇਂ ਆਂਦੇ ਨਾ ਵੀ ਆਪਾਂ ਗਿੱਠਾਂ ਮਾਰ ਲਈਏ, ਵੀ ਉਹ ਗੱਲਬਾਤ ਹੈ ਵੀ ਗਿੱਠ ਗਿੱਠ ਤੇ ਹੀ ਆ ਵੰਡ ਵੇਖੋ ਤੁਸੀਂ, ਗਿੱਠ ਗਿੱਠ ਤੇ ਜਿਹੜਾ ਥਣ ਲੱਗਾ।
ਚਵਾਈ ਓਕੇ ਹੈ ਜੀ। ਇਹ ਜੋ ਚੋਣ ਵਾਲੀ ਹੁੰਦੀ ਵੀਰ ਜੀ, ਤਾਂ ਆਪਣਾ ਬਲੈਕ ਨਹੀਂ ਖਲੋਤਾ ਜਾਂਦਾ।
ਠੀਕ ਆ ਜੀ।
ਹਾਂਜੀ, ਉਹ ਚਵਾਈ ਹੋ ਗਈ ਸਿਰ ਦੀ।
ਉਹ ਪਰਲੇ ਬੰਨੇ ਬਹਿਣੀ ਤੇ ਅਗਲਾ ਜ਼ਖਮ ਆ, ਜ਼ਖਮ ਆ ਥੋੜਾ ਜਿਹਾ, ਠੀਕ ਆ,
ਉਹ ਉਹ ਵੀਰ ਜੀ ਇਹਦੇ ਨਾਲ ਕਿਤੇ ਖੋਰ ਵੱਜ ਗਿਆ ਵਾ। ਹਾਂਜੀ, ਉਹ ਤਰ੍ਹਾਂ ਠੀਕ ਹੈ ਥਾਂ ਸਰੂ, ਕੋਈ ਚੱਕਰ ਨਹੀਂ, ਉਹ ਰਮਾਨ ਆ ਜਾਣਾ, ਟੀਕੇ ਲੱਗੇ ਕੱਲ੍ਹ।
ਉੱਪਰਲੇ ਪਾਸੇ ਆ।
ਹਾਂਜੀ ਹਾਂਜੀ, ਉੱਪਰਲੇ ਪਾਸੇ।
ਠੀਕ ਆ ਜੀ। ਤੇ ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਜਿਹੜੀ ਦੋਸਤੋ ਤੁਹਾਨੂੰ ਇਹ ਆਪਾਂ ਵੱਛੀ ਦਿਖਾਉਣੀ ਆ, ਤੇ ਇਹ ਵੀ ਚੰਗੀ ਪਿਓਰ ਜਾਤ ਪਾਤ ਵਾਲੀ ਆ ਤੇ ਵੱਡੀ ਵਹਿੜ ਆ।
ਹਾਂਜੀ,
ਅੱਛਾ ਗੁਰਪ੍ਰੀਤ ਭਾਈ, ਸੂਆ ਕਿੰਨਵਾਂ ਸੂਣ ਜਾ ਰਹੀ?
ਇਹਦਾ ਤੀਜਾ ਸੀ ਵੀਰ ਜੀ ਸੂਆ ਵਾ।
ਸੂਆ ਸੂਣਾ ਜੇ?
ਹਾਂਜੀ, ਇਹ ਲੈ ਜੂ ਕੋਈ ਪੰਦਰਾਂ ਦਿਨ ਲੈ ਜੂ, ਲਾਏ ਪੈ ਗਈ।
ਹਜੇ ਲੈ ਜੂ ਪੰਦਰਾਂ ਦਿਨ।
ਪੰਜੀ ਛੱਬੀ ਕਿਲੋ ਦੁੱਧ ਰਿਕਾਰਡ ਇਹਦਾ।
ਦੱਸਿਆ ਪਿੱਛੋਂ ਪੰਜੀ ਛੱਬੀ।
ਹਾਂਜੀ ਹਾਂਜੀ, ਦੱਸਿਆ ਜੀ, ਸ਼ੈੱਡ ਵਾਲੀ ਵਹਿੜ ਆ।
ਠੀਕ ਆ, ਤੇ ਹੁਣ ਲੈ ਜੂਗੀ ਪੰਦਰਾਂ ਕੁ ਦਿਨ।
ਹਾਂਜੀ ਹਾਂਜੀ, ਪੰਦਰਾਂ ਦਿਨ ਲੈ ਜੂ।
ਠੀਕ ਆ ਜੀ। ਬਣੂ ਬਣੂ ਫਿਰ ਤਾਂ ਕਾਫੀ ਹੈ।
ਪੂਰੀ ਪੂਰੀ ਜੀ, ਇਸ ਗਾਂ ਤੋਂ ਵੀ ਵੱਧ ਕੇ ਬਣੂਗੀ ਗਾਂ।
ਠੀਕ ਆ, ਤਿੱਪਣ ਤੁੱਪਣ ਸ਼ਹਿਦ ਹੀ ਹੈ।
ਓਕੇ ਜੀ, ਓਕੇ ਵੀਰ ਜੀ, ਤਸੱਲੀ ਕਰਕੇ ਲਿਆਂਦੀ ਆਪਾਂ।
ਆਹ ਲਓ ਜੀ।
ਆ ਜਾ
ਬਾਕੀ ਦੋਸਤੋ ਵਪਾਰੀ ਵੀਰ ਜਿੱਥੋਂ ਵੀ ਆਪਾਂ ਵੀਡੀਓ ਪਾਉਣੇ, ਵਪਾਰੀ ਵੀਰਾਂ ਨੇ ਆਪਦੀ ਤਸੱਲੀ ਆਪਦੀ ਸੋਚ ਸਮਝ ਦੇ ਹਿਸਾਬ ਨਾਲ ਪੂਰੀ ਕੀਤੀ ਹੁੰਦੀ ਆ।
ਚਲਾ
ਸੋ ਅੱਗੇ ਜਿਹੜੇ ਵੀਰ ਨੇ ਪੈਸੇ ਲਾਉਣੇ ਆ, ਤੁਸੀਂ ਵੀ ਬਿਲਕੁਲ ਪੁਖਤੇ ਢੰਗ ਨਾਲ ਜਿਹੜੀ ਆਪਦੀ ਤਸੱਲੀ ਕਰ ਲਿਆ ਕਰੋ, ਬਿਲਕੁਲ ਤਿੱਪ ਕੇ ਤਸੱਲੀ ਕਰ ਲਿਆ ਕਰੋ, ਕਿਉਂਕਿ ਪਸ਼ੂ ਜਿਹੜਾ ਦੋਸਤੋ ਪੰਦਰਾਂ ਕੁ ਦਿਨ ਹਜੇ ਲੇਟ ਸੂਣਾ, ਉਹਨੂੰ ਆਪਾਂ ਤਿੱਪ ਸਕਦੇ ਹਾਂ।
ਓਏ ਆ ਜਾ ਕਿਤੇ ਨਹੀਂ।
ਠੀਕ ਆ, ਚਵਾਈ ਤਾਂ ਆਪਾਂ ਚਲੋ ਦੋ ਟਾਈਮ ਸੂਏ ਪਸ਼ੂ ਦੀ ਕਰ ਸਕਦੇ ਹਾਂ। ਤੇ ਬਾਕੀ ਵੀਰਾਂ ਦਾ ਵੀ ਚੰਗੀ ਬਣੂ ਤੁਹਾਨੂੰ, ਕਿਉਂਕਿ ਦੁੱਧ ਪਿਛਲੇ ਰਿਕਾਰਡ ਦਾ ਚੰਗਾ ਸੀਗਾ। ਠੀਕ ਆ, ਤੇ ਉਸ ਆਸ ਦੇ ਨਾਲ ਆਪਾਂ ਜਿਹੜੀ ਇਹ ਵਹਿੜ ਅੱਗੇ ਖਰੀਦ ਸਕਦੇ ਹਾਂ, ਕਿਉਂਕਿ ਥਣ ਚੱਡਾ ਢਿੱਲ ਢੁੱਲ ਜੇ ਕਾਫੀ ਆ ਤੇ ਕੱਦ ਬੁੱਤ ਦੀ ਫੁੱਲ ਵੱਡੀ ਆ, ਜਿੱਡੀ ਆਪਾਂ ਨਾਰਮਲ ਫਾਰਮ ਦੀਆਂ ਵੱਛੀਆਂ ਵਹਿੜਾਂ ਦੇਖਦੇ ਹਾਂ, ਉਸ ਹਿਸਾਬ ਵੰਡ ਦੇ ਵਿੱਚ ਤੁਸੀਂ ਇਹਨੂੰ ਰੱਖ ਸਕਦੇ ਹੋ, ਪੂਰੇ ਕੱਦ ਵਜਨ ਦੀ ਆ। ਸੂਆ ਦੂਜਾ ਹੀ ਹੋਊਗਾ ਜੀ?
ਨਹੀਂ, ਤੀਜਾ ਵੀ। ਹਾਂਜੀ, ਤੀਜਾ ਸੀ।
ਤੀਜਾ ਸੂਆ ਸੋਣਾ ਹੈ, ਤੀਜਾ ਸੂਆ ਸੋਣਾ।
ਹਾਂਜੀ,
ਤੇ ਗੁਰਪ੍ਰੀਤ ਬਾਈ ਫਿਰ ਲੈਣ ਦੇਣ ਦਾ ਕੀ?
ਇਹਦਾ ਲੈਣ ਦੇਣ ਵੀਰ ਜੀ ਅੱਜ ਦੀ ਘੜੀ 'ਚ ਬਾਜ਼ਾਰ 'ਚ ਪੈਂਹਠ ਹਜ਼ਾਰ ਰੁਪਈਆ ਵਾ, ਤਿਆਰ ਹੋਈ ਦਾ ਹੋਰ ਹੋਊਗਾ ਤੇ ਪੈਂਹਠ ਹਜ਼ਾਰ ਚੋਂ ਮਾਨ ਤਾਨ ਹੋ ਜੂ ਥੋੜ੍ਹਾ ਬਹੁਤ।
ਹੂੰ ਹੂੰ ਅੱਜ ਮੌਕੇ ਤੇ ਪੈਂਹਠ ਹਜ਼ਾਰ ਚੋਂ।
ਹਾਂਜੀ, ਮੌਕੇ ਤੇ ਪੈਂਹਠ ਹਜ਼ਾਰ ਰੁਪਈਆ।
ਠੀਕ ਹੈ ਜੀ,
ਹਾਂਜੀ, ਉਹ ਤਾਂ ਸੱਤਰ ਪਝੱਤਰ ਹਜ਼ਾਰ ਦੀ ਵੈੜੀ, ਤੁਹਾਨੂੰ ਪਤਾ ਅੱਜ ਦੇ ਬਾਜ਼ਾਰ।
ਠੀਕ ਹੈ ਜੀ। ਅੱਜ ਮੌਕੇ ਤੇ ਫਿਲਹਾਲ ਜਿਹੜਾ ਦੋਸਤੋ ਪੈਂਹਠ ਹਜ਼ਾਰ ਦੇ ਵਿੱਚੋਂ ਮਾਣ ਤਾਣਾ, ਹਜੇ ਜਸਟ ਤੱਕ ਆਪਾਂ ਕਹਿ ਸਕਦੇ ਵੀ ਪਸ਼ੂ ਮਾੜਾ ਜਿਹਾ ਧਾਰਾਂ ਪਾਈਆਂ ਹੋਈਆਂ, ਹਜੇ ਪਸ਼ੂ ਨੇ ਬਾਨਾ ਬੁੰਨਾ ਪੂਰਾ, ਠੀਕ ਹੈ, ਲਾਏ ਪਈ ਆ, ਤੇ ਹਜੇ ਪੰਦਰਾਂ ਦਿਨਾਂ 'ਚ ਪੂਰਾ ਉੱਪਰ ਜਿਹੜਾ ਬਣ ਕੇ ਤਿਆਰ ਹੋਣਾ।
ਹਾਂਜੀ ਹਾਂਜੀ ਹਾਂਜੀ, ਲਾਏ ਪਈ ਹੈ ਜੀ। ਹਾਂਜੀ ਹਾਂਜੀ,
ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਕ੍ਰੋਸ ਅੰਗ ਦੇ ਵਿੱਚ ਦਿਖਾਉਣੇ ਆ, ਕ੍ਰੋਸ ਅੰਗ ਦੇ ਵਿੱਚ ਆ, ਠੀਕ ਹੈ, ਤੇ ਜਰਸੀ ਕ੍ਰੋਸ ਅੰਗ ਦੇ ਵਿੱਚ ਆ, ਠੀਕ ਹੈ, ਪੱਖ ਹੈਗਾ ਵਿੱਚ ਜਰਸੀ ਦਾ।
ਇਹ ਜਰਸੀ ਜੀ ਕ੍ਰੋਸ। ਹਾਂਜੀ,
ਤੇ ਗੁਰਪ੍ਰੀਤ ਬਾਈ ਇਹਦਾ ਹਿਸਾਬ ਕਿਤਾਬ ਕੀ ਹੈਗੀ ਡਿਟੇਲ?
ਇਹ ਅਜੇ ਵੀਹ ਦਿਨ ਕੱਚੀ ਵੀਰ ਜੀ।
ਵੀਹ ਦਿਨ ਕੱਚੀ ਹੈ ਵੀ।
ਹਾਂਜੀ, ਕੋਈ ਸੋਲਾਂ ਕਿਲੋ ਦੁੱਧ ਇਹਨੇ ਪਿਛਲੇ ਸੂਏ ਪਹਿਲੇ ਦਿੱਤਾ।
ਠੀਕ ਹੈ, ਠੀਕ ਆ। ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਦੂਜਾ ਦੂਜਾ
ਦੂਜੇ ਸੂਬੇ ਆ, ਦੂਜਾ ਸੂਆ ਭਰਾਵੋ ਸੂਣ ਜਾ ਰਹੀ ਆ।
ਹਾਂਜੀ, ਬਾਕੀ ਬਹੁਤ ਠੰਡੀ ਧੀਰੀ,
ਤੇ ਥਣ ਥੂਣ ਵੇਖ ਸਕਦੇ ਹੋ ਤੁਸੀਂ ਪੂਰਾ, ਠੀਕ ਆ।
ਜਿਸ ਤਰ੍ਹਾਂ ਮਰਜ਼ੀ ਬਹਿ ਜਾਓ, ਕੋਈ ਚੱਕਰ ਨਹੀਂ।
ਆਹ ਵੇਖੋ ਮਗਰਲੇ ਥਣ ਆਉਂਦੇ ਪੂਰਾ ਮੁੱਠੀ ਵਾਲਾ ਬਣ ਜਾਊਗਾ ਜੀ।
ਹਾਂਜੀ ਹਾਂਜੀ ਹਾਂਜੀ, ਅਜੇ ਕੱਚੀ ਆ ਨਾ।
ਹਾਂ
ਹਾਂਜੀ, ਅਜੇ ਲਾਈ ਪਾਊਗੀ ਤੇ।
ਆ ਚੋਪ ਸਮਾਜ ਜਦੋਂ ਹੋਇਆ ਪੂਰਾ ਤੇ ਉਦੋਂ ਥਣ ਕੱਢ ਹੋਣਾ।
ਹਾਂਜੀ, ਦੂਜਾ।
ਤੇ ਸੂਆ ਦੂਜਾ ਜੀ, ਦੂਜੇ ਸੂਏ ਦੇ ਵਿੱਚ ਬਿਲਕੁਲ ਜਿਹੜੀ ਦੋਸਤੋ ਇਹ ਸੂਣੀ ਆ, ਠੀਕ ਆ। ਜਰਸੀ ਪੱਖ ਵਾਲੀ ਜਿਹੜੀ ਇਹ ਵਹਿੜ ਆ ਤੇ ਦਿਨ ਹਜੇ ਇਹਨੇ ਵੀ ਚੰਗੇ ਲੈ ਜਾਣੇ ਆ ਕਿਉਂਕਿ ਬਣੂਗੀ ਪੂਰਾ। ਅਡਰ ਕੁਆਲਿਟੀ ਢਿੱਲ ਢੁੱਲ ਜਿਹੜੀ ਦੋਸਤੋ ਪ੍ਰੋਪਰ ਪਸ਼ੂ ਕੱਢ ਕੇ ਫੇਰ ਸੂਣਾ ਹੈ। ਤੇ ਦਿਨ ਦੇ ਹਿਸਾਬ ਨਾਲ ਆਪਾਂ ਜਿਹੜੀ ਆ ਉਹ ਬਿਲਕੁਲ ਅੱਗੇ ਵੇਖ ਸਕਦੇ ਆ ਵੀ ਦਿਨਾਂ ਦੇ ਹਿਸਾਬ ਨਾਲ ਇਹਨੇ ਬੰਨਣਾ ਹੈਗਾ ਅੱਗੇ। ਸੋ ਬਾਕੀ ਕ੍ਰੋਸ ਅੰਗ ਦੇ ਵਿੱਚ ਆ ਤੇ ਬਹੁਤੇ ਵੀਰ ਜਿਹੜੇ ਖਰੀਦਣੀ ਪਸੰਦ ਕਰਦੇ ਆ ਕ੍ਰੋਸ ਅੰਗ ਦੇ ਵਿੱਚ ਵਹਿੜਾਂ। ਤੇ ਆਹ ਜਿਹੜੀ ਮੂੰਹ ਮੱਥੇ ਦਾ ਫੇਸ ਕੁਆਲਿਟੀ ਆ ਦੇਖੋ। ਤੇ ਬਾਕੀ ਥਣ ਭਾਂਡਾ ਜਿਹੜਾ ਆਹ ਸਾਫ਼ ਆ ਪੂਰਾ ਤੇ ਲੜ ਲੁੜ ਕਾਫੀ ਆ। ਪੰਦਰਾਂ ਸੋਲਾਂ ਲੀਟਰ ਦੀ ਜਿਹੜੀ ਪਿਛਲੇ ਸੂਏ ਕੀਤੀ ਚਵਾਈ।
ਹਾਂਜੀ ਹਾਂਜੀ,
ਲਓ ਜੀ,
ਬਾਕੀ ਠੰਡੀ ਬਹੁਤ ਹੈ, ਜਿੱਦਾਂ ਮਰਜ਼ੀ ਪੈ ਕੋਈ ਚੱਕਰ।
ਠੀਕ ਹੈ ਜੀ, ਠੀਕ ਹੈ। ਤੇ ਇਹਦਾ ਗੁਰਪ੍ਰੀਤ ਬਾਈ ਲੈਣ ਦੇਣ ਫਿਰ?
ਇਹਦਾ ਵੀਰ ਜੀ ਅਠਤਾਲੀ ਹਜ਼ਾਰ ਰੁਪਏ ਮੁੱਲ ਕਰਦੇ ਆ ਤੇ ਪੰਤਾਲੀ ਹਜ਼ਾਰ ਚ ਮਾਨਤਾਨ ਹੋ ਜੂ।
ਹੂੰ ਪੰਤਾਲੀ ਚੋਂ।
ਹਾਂਜੀ ਹਾਂ,
ਠੀਕ ਹੈ ਭਰਾ, ਪੰਤਾਲੀ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਲੈਸ ਹੋ ਜਾਊਗੀ, ਠੀਕ ਆ। ਤੇ ਮੁੱਲ ਅਠਤਾਲੀ ਆ। ਇਸ ਤੋਂ ਬਾਅਦ ਇੱਕ ਹੋਰ ਡੱਬੀ ਵਹਿੜ ਆ ਗਈ ਆ ਬਿਲਕੁਲ,
ਇਹ ਵੀਰ ਜੀ ਤਿੰਨਾਂ ਕੁ ਮਹੀਨੇ ਦੀ ਸੂਈ ਹੈ ਜੀ।
ਇਹ ਜਿਹੜੀ ਤਿੰਨ ਮਹੀਨਿਆਂ ਦੀ ਸੂਈ ਆ, ਠੀਕ ਆ।
ਹਾਂਜੀ ਹਾਂਜੀ, ਵੱਡੀ ਗਾਂ ਸ਼ੈੱਡ ਵਾਲੀ ਤੇ।
ਫੁੱਲ ਵੱਡੇ ਕੱਦ ਕਾਠ ਵਾਲੀ ਆ।
ਹਾਂਜੀ ਹਾਂਜੀ, ਬੱਚੇ ਦਾ ਨਹੀਂ।
ਤੇ ਬੱਚਾ ਇਹਦਾ ਬਿਨ ਬੱਚੇ ਹੋ ਹੈ, ਹੱਥ ਵਾਲੀ ਹੈ, ਤੋਕੜਾਂ ਜੀ ਆ।
ਹਾਂ, ਬਿਨਾਂ। ਹਾਂਜੀ, ਤੋਕੜਾਂ ਜੀ ਗਏ। ਹਾਂਜੀ ਆ ਚਲੋ ਜਦੋਂ।
ਚਲੋ ਤਿੰਨ ਕੁ ਮਹੀਨੇ ਹੋ ਗਏ ਸਮਾਂ ਤੇ ਹੁਣ ਸੂਆ ਦੂਜਾ ਹੀ ਸੂਈ ਸੀ।
ਹਾਂਜੀ ਹਾਂਜੀ, ਦੂਜਾ ਦੂਜਾ ਜੀ।
ਤੇ ਦੁੱਧ ਹੁਣ ਕਿੰਨਾ ਹਾਜ਼ਰ ਆ?
ਹੁਣ ਦੁੱਧ ਵੀਰ ਜੀ ਪੱਕਾ ਨੌ ਕਿੱਲੋ ਦੁੱਧ ਹੈ।
ਨੌ ਕਿੱਲੋ ਜਿਹੜਾ ਮੌਜੂਦਾ।
ਹਾਂਜੀ, ਜੇ ਵੰਡ ਪਾਈਏ ਬਾਰਾਂ ਤੇਰਾਂ ਘਰ ਆਉਂਦੀ, ਉਤਨਾ ਗਰਮੀ ਦਾ ਕਰਕੇ ਨਾ ਥੋੜਾ ਧੂੜਾ ਧਾੜੀ ਘੱਟ ਪਾਈਦਾ ਵਾ।
ਹੂੰ ਠੀਕ ਆ ਜੀ।
ਹਾਂਜੀ, ਬਾਕੀ ਹਾਂਜੀ, ਅਜੇ ਵੀਰ ਜੀ ਵੀਹ ਦਿਨ ਹੋ ਗਏ ਆ ਆਪਾਂ ਲਈ ਨੂੰ, ਅੱਜ ਤੀਜਾ ਚੌਥਾ ਦਿਨ ਆ।
ਅੱਗੇ ਫਿਰ ਗੁਰਪ੍ਰੀਤ ਭਾਈ ਕਿਸੇ ਤਰ੍ਹਾਂ ਦਾ ਕੋਈ ਟੀਕਾ ਟੱਪਾ ਲਿਆ ਨਹੀਂ ਅਜੇ ਏ ਆਈ? ਹਾਂ
ਘਰ ਵਾਲਿਆਂ ਵੀ ਦੱਸਿਆ, ਉਹ ਗਾੜੀ ਕੁਦਰਤ ਆ ਜੀ ਗਾੜੀ ਆ।
ਚਲੋ ਉਹ ਤਾਂ ਕੋਈ ਬੰਦਾ ਉਹਦਾ ਖਾਲੀ ਸਮਝ ਕੇ ਲਿਜਾਵੇ ਕਿਉਂਕਿ ਵੀਹ ਦਿਨ ਦੀ ਕੋਈ ਗਾਰੰਟੀ ਤਾਂ ਨਹੀਂ ਹੈ ਨਾ, ਨਾ ਮਹੀਨੇ ਦੀ, ਕਿਸਮਤ ਅੱਗੇ ਆ।
ਹਾਂਜੀ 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 ਹਾਂਜੀ, ਅਗਲੇ ਦੀ ਗਾੜੀ ਕਿਸਮਤ ਹੈ ਜੀ।
ਚਲੋ ਫਿਰ
ਜਿਹੜਾ ਹੱਥੀਂ ਭਰਾ ਲੈਣਾ ਉਹਦੀ ਗੱਲ ਜੀ ਹੋਰ ਆ, ਤੇ ਜੇ ਚਲੋ ਉਹਨਾਂ ਦੱਸਿਆ,
ਬਿਲਕੁਲ ਬਿਲਕੁਲ। ਚਲੋ ਜੀ ਦਿਖਾ ਦਈਏ ਵੀ ਖੋਲ ਕੇ, ਠੀਕ ਆ।
ਬਾਕੀ ਨਿਆਣੇ ਵੰਗੇ ਦੀ ਕੋਈ ਲੋੜ ਨਹੀਂ, ਇਸ ਤਰ੍ਹਾਂ ਹੀ ਬਹਿ ਜਾ।
ਤੇ ਤਿੰਨ ਕੁ ਮਹੀਨੇ ਦਾ ਜਿਹੜਾ ਦੋਸਤੋ ਉੱਚਾ ਸੂਆ ਹੈਗਾ, ਠੀਕ ਆ। ਤੇ ਨੌ ਕਿਲੋ ਜਿਹੜਾ ਦੁੱਧ ਵੀਰਾਂ ਦਾ ਵੀ ਮੌਜੂਦਾ, ਕੋਈ ਵੀਰ ਚਲੋ ਅੱਠ ਮੰਨ ਕੇ ਜਾਂ ਸਾਢੇ ਅੱਠ ਮੰਨ ਕੇ ਵੀ ਤੁਸੀਂ ਚੁਆਈ ਕਰ ਸਕਦੇ ਹੋ, ਬਾਕੀ ਨੌ ਕਿਲੋ ਕਿਹਾ ਗਿਆ, ਠੀਕ ਆ। ਤੇ ਕੱਦ ਵਜਨ ਪੂਰਾ ਹੈਗਾ, ਵੱਡੇ ਕੱਦ ਕਾਠ ਦੀ ਆ।
ਚੱਲ ਵੀ
ਆਹ ਦੇਖੋ,
ਉਹਦੇ ਬਾਅਦ ਚ
ਤੇ ਵੀਹ ਕੁ ਦਿਨ ਦੀ ਵੀਰਾਂ ਤਾਂ ਬਣੀ ਵੀ ਹੈਗੀ ਆ, ਏ ਆਈ ਹੋਈ ਆ। ਇਹ ਦੱਸਣਾ ਦੋਸਤੋ ਤਾਂ ਜ਼ਰੂਰੀ ਆ ਵੀ ਜੇਕਰ ਅਗਲੇ ਘਰ ਨੇ ਕਿਹਾ ਵੀ ਏ ਆਈ ਹੋਈ ਆ, ਟੀਕਾ ਲਿਆ, ਤੇ ਉਹ ਜਿਹੜਾ ਦੋਸਤੋ ਇਨਫੋਰਮੇਸ਼ਨ ਦੇਣੀ ਜਿਹੜੀ ਫਰਜ਼ ਬਣਦਾ। ਬਾਕੀ ਅੱਗੇ ਕਿਸ ਦੀ ਕਿਸਮਤ ਆ, ਰਿਪੀਟ ਵੀ ਹੋ ਸਕਦਾ ਪਸ਼ੂ, ਦੁਬਾਰਾ ਵੀ ਇਹ ਏ ਆਈ ਕਰਨੀ ਪੈ ਸਕਦੀ, ਹੋ ਸਕਦਾ ਵੀ ਨਿਕਲ ਵੀ ਆਵੇ, ਠੀਕ ਆ। ਬਾਕੀ ਗੁਰਪ੍ਰੀਤ ਬਾਈ ਚਵਾਈ ਚੁਬਈ ਇੱਕ ਨੰਬਰ ਇਹਦੀ,
ਵੀ। ਹਾਂਜੀ ਵੀਰ ਜੀ, ਓਕੇ ਚਵਾਈ ਬਹੁਤ ਠੰਡੀ ਧੀਰੀ ਆ, ਕੋਈ
ਠੀਕ ਆ। ਇਹਦਾ ਰੇਟ ਫਿਰ ਤੋਕੜ ਦੇ ਹਿਸਾਬ ਨਾਲ ਆਪਾਂ ਵੀ ਚਲੋ ਸੇਲ ਕਰਦੇ ਆ ਵੀ ਕੀ ਰੇਟ ਕਰਦੇ
ਉਸ ਤਰ੍ਹਾਂ ਤੇ ਵੀਰ ਜੀ ਸੱਜਰ ਹੁੰਦੀ ਤੁਹਾਨੂੰ ਪਤਾ ਸੱਠ ਪੈਂਹਠ ਹਜ਼ਾਰ ਦੀ ਵੈੜ ਭਾਵੇਂ ਵੇਚ ਲੈਂਦੇ।
ਆ? ਕੋਈ ਸ਼ੱਕ ਨਹੀਂ ਐਡੇ ਕੱਦ ਵਜਣ ਵਾਲੀ
ਹਾਂਜੀ, ਹੁਣ ਅਠਾਈ ਹਜ਼ਾਰ ਰੁਪਈਆ ਤੇ ਪੰਜੀ ਹਜ਼ਾਰ ਤੋਂ ਥੋੜਾ ਬਹੁਤਾ ਛੋੜ ਹੋ ਜੂ।
ਪੰਜੀ ਹਜ਼ਾਰ ਚੋਂ।
ਹਾਂਜੀ,
ਹੂੰ ਪੰਜੀ ਹਜ਼ਾਰ ਚ ਭਰਾਵਾ ਛੋਟ ਹੋ ਜੂਗੀ।
ਹਾਂਜੀ, ਛੋਟ ਹੋ
ਤੇ ਦੁੱਧ ਮਿਣਤੀ ਗਿਣਤੀ ਵਾਲਾ ਵੀਰਾਂ ਦਾ ਵੀ ਨੌ ਹੀ ਆ, ਠੀਕ ਆ।
ਹਾਂਜੀ ਹਾਂਜੀ, ਦੁੱਧ ਵੱਧ ਜਾਂਦੀ ਵੈਸੇ, ਦਸ ਹਜ਼ਾਰ ਕਰ ਆਉਂਦੀ ਆ ਜੇ ਵੰਡ ਵੰਡ ਪਾ ਦੀ ਦਿਹਾੜੀ।
ਤੇ ਠੀਕ ਆ ਜੀ। ਚਲੋ ਬਾਕੀ ਕੋਈ ਕਿਸੇ ਦੀ ਸੇਵਾ ਵੱਧ ਹੋਈ ਤਾਂ ਦਸੋਂ ਬਾਹਰ ਵੀ ਕੋਈ ਚੋਲੇ ਹਨਾ।
ਹਾਂਜੀ, ਉਹ ਚੋਲੇ ਜੀ, ਆਪਾਂ ਜਿੰਨਾ ਨੂੰ ਮੌਕੇ ਦਾ ਉਹ ਦੱਸਾਂਗੇ।
ਬਾਕੀ ਇਹਨਾਂ ਦਾ ਕੋਈ ਅੰਤ ਨਹੀਂ ਹੈਗਾ, ਵਹਿੜਾਂ ਦੇ ਵਾਧੂ ਚਵਾਈ ਕਰਾ ਦਿੱਤੀਆਂ ਨੇ।
ਹਾਂਜੀ ਹਾਂਜੀ ਹਾਂਜੀ, ਬਾਕੀ ਵੱਡੀ ਵਹਿੜ ਆ, ਜਦੋਂ ਮੌਸਮ ਚੰਗਾ ਹੋ ਗਿਆ ਸਿਆਲ ਫੇਰ ਭਾਵੇਂ ਦੁੱਧ ਚੋਈ ਚੱਲੋ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਫਰਕੇ ਦਿਨ ਆ ਜਾਏ ਪਸ਼ੂਆਂ ਨੂੰ ਤਾਂ ਮੌਜ ਲੱਗ ਜਾਂਦੀ ਆ, ਪਸ਼ੂ ਦੁੱਧੋਂ ਨਹੀਂ ਘਟਦਾ ਗਾ, ਦਿਨ ਵਧੀਆ ਚੰਗੇ ਚੱਲਣ ਆਪਣੇ, ਠੰਡੇ ਦਿਨ ਹੋ ਜਾਂਦੇ।
ਹਾਂਜੀ ਹਾਂ ਹਾਂਜੀ
ਇਸ ਤੋਂ ਬਾਅਦ ਇੱਕ ਅੱਗੇ ਹੋਰ ਆਪਣੇ ਕੋਲ ਜਰਸੀ ਪੱਖ ਵਾਲੀ ਸਾਹੀਵਾਲ ਜੀ, ਸਾਹੀਵਾਲ ਪੱਖ ਵਾਲੀ ਆ ਗਈ, ਠੀਕ ਹੈ।
ਹਾਂਜੀ, ਜਰਸੀ ਪੱਖ। ਹਾਂਜੀ,
ਜਰਸੀ ਸਾਹੀਵਾਲ ਕ੍ਰੋਸ 'ਚ ਹੀ ਆ। ਤੇ ਆਹ ਜਿਹੜੀ ਵੈੜ ਆ ਭਰਾਵੋ, ਠੀਕ ਆ। ਤੇ ਸੂਆ ਗੁਰਪ੍ਰੀਤ ਜੀ ਕਿੰਨਾ ਤੇਜਾ ਸੂਈ ਆ ਤੇ ਤਾਜ਼ੀ ਆ ਕਿ ਥੋੜਾ ਉੱਚੇ ਆ?
ਇਹ ਤੀਜਾ ਵੀਰ ਜੀ ਸੀ। ਹਾਂਜੀ, ਤੀਜਾ ਸੀ। ਇਹ ਵੀਰ ਜੀ ਪੈਂਤੀ ਕੁ ਦਿਨ ਹੋ ਗਏ ਆ, ਇਹਦੀ ਆਪਣੇ ਕੋਲ ਰਿਕਾਰਡ ਹੈਗਾ ਵੱਛੀ ਦਾ, ਜਿੱਦਾਂ ਦੀ ਮਰੀ ਸਾਰਾ ਵੀਡੀਓ ਹੈਗੀ ਆਪਣੇ ਕੋਲ।
ਅੱਛਾ, ਦਿਨ ਪੈਂਤੀ ਹੋ ਗਏ ਆ।
ਹਾਂਜੀ, ਆਪਾਂ ਵੀਹ ਦਿਨ ਚੋਈ ਵੀ ਹੈ।
ਠੀਕ ਆ ਜੀ।
ਹਾਂਜੀ ਹਾਂਜੀ, ਇਹ ਵੀਹ ਦਿਨ ਹੋ ਗਏ ਵੱਛੀ ਆਪਣੇ ਕੋਲ ਮਰੀ।
ਵੀਹ ਕੁ ਦਿਨ ਹੋ ਗਏ ਆਪਣੇ ਕੋਲ ਚਵਾਈ ਹੁੰਦਿਆਂ ਨੂੰ। ਤੇ ਕਿੰਨੇ ਵੱਛੀ ਕੋਲ ਮਰੀ ਆ।
ਹਾਂਜੀ,
ਤੇ ਸਮਾਂ ਕਿੰਨਾ ਦੱਸਦਾ, ਮਹੀਨਾ ਕੁ?
ਪੈਂਤੀ ਛੱਤੀ ਦਿਨ ਲਾ ਲਓ ਚਲੋ।
ਪੈਂਤੀ ਕੁ ਦਿਨ ਲਾ ਲਓ, ਠੀਕ ਆ, ਪੈਂਤੀ ਕੁ ਦਿਨ ਲਾ ਲਓ।
ਹਾਂਜੀ,
ਤੇ ਦੁੱਧ ਹਾਜ਼ਰ ਕਿੰਨਾ ਹੋਣਾ?
ਤੇਰਾਂ ਕਿਲੋ ਵੀਰ ਜੀ ਦੁੱਧ ਆ ਗਿਆ।
ਤੇਰਾਂ ਕਿੱਲੋ ਜਿਹੜਾ ਚਵਾ ਦਾਂਗੇ ਹੈ।
ਹਾਂਜੀ ਹਾਂਜੀ
ਤੇਰਾਂ ਕਿੱਲੋ ਬਿਲਕੁਲ ਮੌਕੇ ਤੇ ਹਾਜ਼ਰ ਦੁੱਧ ਆ ਭਰਾਵੋ, ਠੀਕ ਆ। ਤੇ ਬੱਚਾ ਵੀਰਾਂ ਦਾ ਵੀ ਆਪਣੇ ਕੋਲ ਹੀ ਜਿਹੜਾ ਇਹਦਾ ਮਰਿਆ ਸੀਗਾ। ਤੇ ਵੀਹ ਕੁ ਦਿਨ ਦੀ ਜਿਹੜੀ ਚਵਾਈ ਆ ਉਹ ਕੀਤੀ ਆ, ਵੀਹ ਦਿਨ ਹੋ ਗਿਆ। ਵੀਹ ਦਿਨਾਂ ਦੇ ਅਕੋਰਡਿੰਗ ਜੇਕਰ ਆਪਾਂ ਦੋਸਤੋ ਘੱਟੋ ਘੱਟ ਵੀ ਚਾਲੀ ਡੰਗ ਬਣ ਜਾਂਦੇ ਆ। ਤੇ ਖੁੱਲ੍ਹਾ ਹੁੰਦਾ ਦੋ ਡੰਗ ਜਿਹੜੀ ਚਵਾਈ ਕਰਕੇ ਵਪਾਰੀ ਵੀਰ ਆ ਚਾਹੇ ਕੋਈ ਵੀ ਆ, ਜਿਹੜੇ ਵੀਰ ਆਪਣੇ ਬਿਲਕੁਲ ਸੇਲ ਪਰਚੇਜ਼ ਦਾ ਕੰਮ ਕਰਦੇ ਆ, ਦੋ ਦਿਨਾਂ ਤਿੰਨਾਂ ਡੰਗਾਂ ਦੇ ਵਿੱਚ ਹੀ ਆਪਾਂ ਬਿਲਕੁਲ ਅਪਰੂਵ ਕਰ ਦਿੰਦੇ ਆ ਵੀ ਯਾਰ ਇੰਨੀ ਚਵਾਈ ਲੱਗੀ ਆ ਇਸ ਪਸ਼ੂ ਨੂੰ। ਤੇ ਬਿਲਕੁਲ ਤੇਰਾਂ ਕਿਲੋ ਮੌਕੇ ਤੇ ਜੀ ਹਾਜ਼ਰ।
ਹਾਂ, ਚਵਾਈ ਬਹੁਤ ਵਧੀਆ ਵੀਰ ਜੀ, ਨਿਆਣਾ ਬਹਾਦੋ ਪੋਲੀ ਆ, ਕੋਈ ਚੱਕਰ ਹੀ ਨਹੀਂ।
ਹੂੰ ਆਹ ਦੇਖੋ। ਤੇ ਇਹਦਾ ਭਰਾ ਫਿਰ ਲੈਣ ਦੇਣ?
ਮੁੱਲ ਤੇ ਵੀਰ ਜੀ ਛੱਤੀ ਹਜ਼ਾਰ ਰੁਪਈਆ, ਬੱਤੀ ਹਜ਼ਾਰ ਚੋਂ ਥੋੜਾ ਮਾਨਤਾਨ ਹੋ ਜੀ।
ਹਾਂ, ਬੱਤੀ ਚੋਂ।
ਹਾਂਜੀ ਹਾਂਜੀ, ਚੋਣ ਓਕੇ ਆ, ਕੋ ਬਿਲਕੁਲ ਪੋਲੀ ਆ, ਭਾਵੇਂ ਨਿਆਣਾ ਚੋਲੇ ਸਿਆਣਾ ਚੋਲੇ, ਕਿਤੇ ਲੱਤ ਨਹੀਂ ਪੁੱਟਣੀ ਇਹਨੇ।
ਠੀਕ ਹੈ ਜੀ। ਹਾਂ ਹਾਂ,
ਹਾਂਜੀ, ਪਹਾੜੇ ਤੇ ਚੋਣੇ ਉਤਰਾਂ ਹੀ।
ਠੀਕ ਹੈ ਜੀ, ਠੀਕ ਆ, ਠੀਕ ਆ।
ਹਾਂਜੀ, ਪਾ ਲਈਦਾ।
ਪਹਾੜੇ ਤੇ ਦੋਵੇਂ ਟਾਈਮ ਬਿਨਾਂ ਕੋਈ ਬੰਗੇ ਰੱਸੀ ਤੋਂ।
ਹਾਂਜੀ, ਦੋਵੇਂ ਪਾ ਲਈਏ ਭਾਵੇਂ ਨਾ ਪਾ ਲਈਏ, ਵੰਗਾ ਵੰਗਾ ਵੈਸੇ ਹੀ ਹੁਣ ਗਰਮੀ ਆ ਨਾ, ਪਾ ਲਈਦਾ ਉਤਰਾਂ ਕੋਈ।
ਚਲੋ ਵਹਿੜਾਂ ਨੂੰ ਆਪਾਂ ਮੋਸਟਲੀ ਇੱਕ ਵਹਿੜਾਂ ਨੂੰ ਪਾ ਵੀ ਲੈਂਦੇ ਆਪਾਂ, ਕੋਈ ਵੱਡੀ ਗੱਲ ਨਹੀਂ ਬਣੀ।
ਹਾਂਜੀ, ਭਾਵੇਂ ਨਾ ਵੀ ਪਾਈਏ ਤਾਂ ਵੀ ਕੋਈ ਗੱਲ ਨਹੀਂ।
ਤੇ ਬਿਲਕੁਲ ਜੀ ਬਿਲਕੁਲ।
ਹਾਂਜੀ
ਕੋਈ ਸੀਲ ਸਾਊ ਪੁੱਛ ਦੋ ਪਾ ਲਈਏ ਤਾਂ ਚਲੋ ਇਹਨਾਂ ਵੀ ਮੱਖੀ ਮੱਛਰ ਤੋਂ ਵੈਸੇ ਵੀ ਜੀ ਪਸ਼ੂ ਉੜਕਦਾ ਰਹਿੰਦਾ, ਕੋਈ ਮਾੜੀ ਮੋਟੀ ਗੱਲ ਨਹੀਂ।
ਹਾਂਜੀ
ਤੇ ਅੱਗੇ ਇਹ ਆ ਗਈ ਵੱਛੀ ਆਪਣੇ ਕੋਲ।
ਹਾਂਜੀ, ਇਹ ਵੀਰ ਜੀ ਛਿੱਗੀ ਹੋਣ ਡਈ ਆ ਤੇ।
ਅੱਛਾ, ਮੂੰਹ ਛੇ ਦੰਦ ਦਾ।
ਹਾਂਜੀ, ਪਹਿਲੇ ਸੂਏ ਆ, ਚੋਲੀ ਹੁਣ ਸਵੇਰੇ ਇਹਨਾਂ ਦੀ ਚਵਾਈ ਹੋ ਗਈ। ਹਾਂ ਹਾਂਜੀ ਹਾਂਜੀ, ਇਹਦਾ ਵੀ ਬੱਚਾ ਮਰਿਆ ਜਿਹੜਾ।
ਅੱਛਾ, ਇਹ ਸੂਈ ਆ ਜੀ। ਤੇ ਮਾਰਨਿੰਗ ਚਵਾਈ, ਮਾਰਨਿੰਗ ਚਵਾਈ ਹੋ ਗਈ ਆ, ਪਲੂਣ ਵੱਛੀ ਸੂਈ ਆ।
ਹਾਂਜੀ, ਹੋ ਗਈ ਆ।
ਤੇ ਦਿਨ ਕਿੰਨੇ ਹੋ ਗਏ ਸੂਈ ਨੂੰ?
ਹਾਂਜੀ, ਇਹਨੂੰ ਵੀਰ ਜੀ ਦੋ ਮਹੀਨੇ ਦੇ ਲਾਗੇ ਬੰਨੇ ਹੋ ਗਏ ਆ।
ਦੋ ਮਹੀਨੇ ਉੱਚੇ ਹੈ।
ਹਾਂਜੀ, ਉੱਚੇ ਆ ਗਿਆ ਜੀ। ਹਾਂਜੀ ਹਾਂ, ਹੁਣ ਦੁੱਧ ਦੇ ਥੱਲੇ ਨੌ ਕਿਲੋ ਆ ਜੀ।
ਹਾਂ, ਕਿੰਨਾ ਕੁ ਹੁਣ ਦੁੱਧ ਕਿੰਨਾ ਹਾਜ਼ਰ ਹੈ? ਨੌ ਕਿਲੋ।
ਹਾਂਜੀ
ਨੌ ਕਿਲੋ ਜਿਹੜਾ ਦੋਸਤੋ ਬਿਲਕੁਲ ਹਾਜ਼ਰ ਦੁੱਧ ਆ, ਠੀਕ ਆ। ਤੇ ਪਲੂਣ ਵੱਛੀ ਪਹਿਲਾ ਸੂਆ ਸੂਈ ਸੀ, ਦੋ ਮਹੀਨੇ ਉੱਚਾ ਸੂਆ ਹੈਗਾ। ਤੇ ਬਾਕੀ ਮਾਰਨਿੰਗ ਅੱਜ ਚਵਾਈ ਹੋ ਚੁੱਕੀ ਆ, ਠੀਕ ਆ। ਤੇ ਦੁੱਧ ਵੀਰ ਸਹੀ ਕਰੈਕਟ ਕਿੰਨਾ ਗੁਰਪ੍ਰੀਤ ਬਾਈ ਜਿਹੜਾ ਕਿਸੇ ਨੇ ਚੋ ਲੈਣਾ ਇੱਥੇ ਘਰ ਪਹੁੰਚ ਕੇ?
ਵੀਰ ਜੀ, ਨੌ ਕਿਲੋ ਤੋਂ ਨਹੀਂ ਘਟਦਾ।
ਨੌ ਕਿਲੋ ਤੋਂ ਘੱਟ ਨਹੀਂ ਹੁੰਦਾ, ਠੀਕ ਆ।
ਹਾਂਜੀ
ਥਣ ਥੁਣ ਪੂਰਾ ਪਕੜ ਚ ਆ ਜਾਂਦਾ ਕਿ ਥੋੜਾ ਜਿਹਾ ਉਂਗਲਾਂ ਨਾਲ ਚੋਣਾ ਪੈਂਦਾ ਆਪਾਂ ਨੂੰ?
ਹਾਂਜੀ ਹਾਂਜੀ, ਚੋਈ ਜਾਂ ਚੋਈ ਜਾਂਦੀ, ਵਧੀਆ ਚੋਈ ਜਾਂਦੀ।
ਅੱਛਾ ਜੀ।
ਹਾਂਜੀ, ਜਿਹੜਾ ਕਾਰੀਗਰ ਬੰਦਾ ਉਹਨੂੰ ਤਾਂ ਨਹੀਂ ਪਰਵਾਹ ਕੋਈ, ਹਾਂ, ਅਣਜਾਣ ਬੰਦੇ ਨੂੰ ਔਖਾ ਲੱਗਦਾ।
ਹਾਂ, ਅਣਜਾਣ ਬੰਦੇ ਨੂੰ ਥੋੜਾ ਉਪਰਾ ਜਿਹਾ ਲੱਗੂਗਾ ਵੀ ਕਈ। ਬਿਲਕੁਲ।
ਹਾਂਜੀ,
ਤੇ ਬਿਨ ਬੱਚਿਓ ਦੋਸਤੋ, ਬਾਕੀ ਪਹਾੜੇ ਵੰਡੇ ਚਾੜ ਤੇ ਜਿਵੇਂ ਆਪਾਂ ਗੱਲ ਕਰਦੇ ਨਾ, ਪਹਾੜੇ ਵੰਡੇ ਚਾੜ ਤੇ ਜਿਹੜੀ ਚਵਾਈ ਆ।
ਇਹਨੂੰ ਇਸ ਤਰ੍ਹਾਂ ਹੀ ਚੋ ਲਈਦਾ, ਕੋਈ ਪਹਾੜਾ ਨਹੀਂ ਪਾਉਂਦੇ, ਭਾਵੇਂ ਇਸ ਤਰ੍ਹਾਂ ਬਹਿ ਜਾਓ ਥੱਲੇ, ਬਹੁਤ ਠੰਡੀ, ਕਦੇ ਲੱਤ ਨਹੀਂ ਪੁੱਟਣੀ।
ਅੱਛਾ ਵੀ ਇਸੇ ਤਰ੍ਹਾਂ ਥਾਪੀ ਹੈ। ਠੀਕ ਹੈ ਜੀ। ਆਹ ਦੇਖੋ। ਤੇ ਭਰਾ ਫਿਰ ਇਹਦਾ ਲੈਣ ਦੇਣ ਕਿੱਥੋਂ ਕੁ ਤੱਕ ਦੇ ਦੇਣੀ ਹੈ
ਇਹਦਾ ਮੁੱਲ ਵੀ ਜੀ ਤੀਹ ਹਜ਼ਾਰ ਰੁਪਈਆ ਵਾ, ਛੱਬੀ ਹਜ਼ਾਰ ਚ ਮਾਨਤਾਨ ਹੋ ਜੂ।
ਜੀ? ਛੱਬੀ ਚੋਂ?
ਹਾਂਜੀ
ਠੀਕ ਹੈ ਜੀ। ਛੱਬੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਦੋਸਤੋ। ਵੈਸੇ ਡਿਮਾਂਡ ਤੀਹ ਹਜ਼ਾਰ ਆ, ਠੀਕ ਆ। ਛੱਬੀ ਹਜ਼ਾਰ ਦੇ ਵਿੱਚੋਂ ਮਾਨਤਾਨ ਆ, ਨੌ ਕਿਲੋ ਹਾਜ਼ਰ ਆ ਜਿਹੜਾ ਕਿਸੇ ਭਰਾ ਨੇ ਚੋ ਲੈਣਾ।
ਹਾਂਜੀ।
ਇਸ ਤੋਂ ਬਾਅਦ ਇੱਕ ਤੁਹਾਨੂੰ ਹੋਰ ਪੀਸ ਦਿਖਾਉਣੇ ਇੱਧਰ, ਜਰਸੀ ਆ, ਠੀਕ ਆ। ਤੇ ਬਾਈ
ਇਹਨੂੰ ਵੀਰ ਜੀ ਬਾਈ ਤੇਈ ਦਿਨ ਹੋ ਗਏ ਟੀਕਾ ਭਰਾਏ ਨੂੰ, ਅਗਲੇ ਥਾਂ ਦੀ ਤੇਲ ਆ।
ਅੱਛਾ ਅਗਲੇ ਥਣੋਂ ਉਲਟ ਬਹਿਣੀ ਵਾਲੇ ਪਾਸਿਓਂ, ਉਰਲੇ ਪਾਸਿਓਂ, ਠੀਕ ਆ।
ਹਾਂਜੀ, ਪੰਜ ਕਿਲੋ ਦੁੱਧ। ਹਾਂਜੀ, ਉਰਲੇ ਬੰਨੇ ਆ ਜੀ, ਆ ਜੀ, ਆ ਜੀ।
ਉਲਟ ਪਾਸਿਓਂ ਜਿਹੜਾ ਦੋਸਤੋ ਤੇਲ ਅਗਲੇ ਥਣੋਂ। ਤੇ ਸੂਈ ਨੂੰ ਕਿੰਨਾ ਕੁ ਟਾਈਮ ਦੱਸਿਆ?
ਬਹੁਤ ਠੰਡੀ ਬਾਕੀ। ਸੋ ਇਹਦੇ ਵੀਰ ਜੀ ਤੋਕੜੀ ਆਪਾਂ ਲਿਆਂਦੀ ਆ।
ਤੋਕੜੀ ਕੋਈ ਸਮਾਂ ਨਹੀਂ ਪਤਾ, ਚਲੋ ਐਸਟੀਮੇਟ ਨਹੀਂ ਹੁੰਦਾ ਕੋਈ।
ਹਾਂਜੀ ਹਾਂਜੀ, ਸਮਾਂ ਨਹੀਂ ਪਤਾ ਕੋਈ। ਹਾਂਜੀ,
ਤੇ ਆਪਾਂ ਕੋਈ ਏ ਆਈ ਕਰਵਾਈ ਹੁੰਦੀ?
ਇਹ ਜੇ ਬਾਈ ਦਿਨ ਤੇਈ ਦਿਨ ਹੋ ਗਏ ਜੀ, ਉਹਨਾਂ ਦੇ ਘਰ ਦੀ ਹੋਈ ਆ, ਹੋਈ ਗਰੰਟੀ ਨਾ ਉਹਨਾਂ ਕਹੇ, ਇਹ ਨਹੀਂ ਵੀ ਜੇ ਡਾਕਟਰ ਤੋਂ ਹੋਈ ਉਹਨੇ ਦੱਸਿਆ।
ਅੱਛਾ ਅੱਛਾ। ਤੇ ਤਿੰਨਾਂ ਥਣਾਂ ਦੇ ਵਿੱਚੋਂ ਦੁੱਧ ਕਿੰਨਾ ਹੁਣ ਹਾਜ਼ਰ?
ਪੰਜ ਕਿਲੋ ਵੀ ਦੁੱਧ ਆ ਬਿਨਾਂ ਵੰਡ ਬਿਨਾਂ ਵੰਡ ਤੋਂ।
ਪੰਜ ਕਿਲੋ ਬਿਨਾਂ ਵੰਡੇ ਤੋਂ ਪੰਜ ਕਿਲੋ ਜਿਹੜਾ ਦੋਸਤੋ ਦੁੱਧ ਆ।
ਹਾਂਜੀ,
ਤੇ ਅਗਲੇ ਥਣੋਂ ਤੇਲ ਆ ਜਿਹੜਾ ਇਹ ਪਾਸੇ ਮੈਂ ਉਲਟ ਬਹਿਣੀ ਵਾਲੇ ਪਾਸਿਓਂ ਦਿਖਾ ਰਹੇ ਆ, ਠੀਕ ਆ।
ਆ ਜਿਹੜਾ ਜੀ। ਹਾਂਜੀ, ਬਾਕੀ ਤਿੰਨੇ ਥਣ ਓਕੇ।
ਜਿਹੜੇ ਪਾਸੇ ਆਪਾਂ ਚਵਾਈ ਕਰਦੇ ਉਧਰਲੇ ਥਣ ਠੀਕ ਨੇ ਅਗਲੇ ਪਿਛਲੇ, ਇਧਰ ਉਲਟ ਬਹਿਣੀ ਪਾਸਿਓਂ ਜਿਹੜਾ ਅਗਲਾ ਥਣ ਆ ਉਹ ਜਿਹੜਾ ਤੇਲ ਆ, ਠੀਕ ਆ। ਤੇ ਕੋਈ ਬਾਈ ਕੁ ਦਿਨ ਦਾ ਸਮਾਂ ਹੋ ਗਿਆ, ਏ ਆਈ ਹੋਈ ਆ, ਬਾਕੀ ਅੱਗੇ ਕਿਸੇ ਕਿਸਮਤ, ਠੀਕ ਆ ਜੀ। ਇੱਕ ਵੇਰਵਾ ਪਾਉਣਾ ਜਿਹੜਾ ਦੋਸਤੋ ਜ਼ਰੂਰ ਬਣਦਾ, ਕਿਉਂਕਿ ਜੇਕਰ ਏ ਆਈ ਹੋਈ ਆ ਤਾਂ। ਸੋ ਬਾਕੀ ਜਰਸੀ ਦੇ ਵਿੱਚ ਇਹ ਵਹਿੜ ਆ ਤੇ ਦੁੱਧ ਜਿਹੜਾ ਪੰਜ ਕਿਲੋ ਤਾਂ ਦੋਨੋਂ ਟਾਈਮ ਹੀ ਆ ਜੀ, ਦੋਨੋਂ ਟਾਈਮ ਮਿਲਦੀ ਆ।
ਹਾਂਜੀ, ਦੋਵੇਂ ਟਾਈਮ। ਹਾਂਜੀ,
ਅੱਛਾ ਇਹਦਾ ਮੁੱਲ ਫਿਰ ਕਿੰਨਾ ਜੀ?
ਮੁੱਲ ਵੀਰ ਜੀ ਇਹਦਾ ਚਾਹ ਪਾਣੀ ਬਣਾਉਣ ਵਾਲਾ ਜੀ ਹਿਸਾਬ ਕੇ।
ਆ ਬਿਲਕੁਲ ਜੀ, ਦੱਸੀਏ।
ਹਾਂਜੀ, ਮੁੱਲ ਤਾਂ ਵੀਰ ਜੀ ਬਾਰਾਂ ਹਜ਼ਾਰ ਰੁਪਈਆ, ਗਿਆਰਾਂ ਹਜ਼ਾਰ ਚ ਮਾਨਤਾਨ ਥੋੜਾ ਬਹੁਤਾ ਛੋੜ ਹੋ ਜੂ।
ਹੂੰ ਗਿਆਰਾਂ ਹਜ਼ਾਰ ਰੁਪਏ।
ਹਾਂਜੀ
ਹੂੰ ਬਾਕੀ ਜੇ ਵੱਛੀ ਅੱਗੋਂ ਤੇਲਣ ਹੁੰਦੀ ਫਿਰ ਵੱਛੀ ਦੀ ਕੀਮਤ ਵੱਧ ਸੀ।
ਹਾਂਜੀ, ਫੇਰ ਤੇ ਅੱਜ ਵੀਹ ਹਜ਼ਾਰ ਦੀ ਤੋਕੜ ਵੱਛੀ ਸੀ ਯਾਦ ਜੀ ਤੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਚਲੋ ਫਿਲਹਾਲ ਜੀ ਬਹੁਤੇ ਭੈਣ ਭਰਾਵਾਂ ਛੋਟੇ ਵੀਰਾਂ ਨੂੰ ਵੀ ਜਿਹੜਾ ਆਪਣੇ ਕੋਈ ਛੋਟੇ ਫਾਰਮਰ ਵੀਰ ਨੇ, ਪਤਾ ਨਹੀਂ ਕਹਿੰਦੇ ਵੰਡ ਦੇ ਵਿੱਚ ਪਸ਼ੂ ਛੋਟਾ ਵੀ ਚਾਹੀਦਾ।
ਬਾਕੀ ਇਹ ਨਹੀਂ ਵੀ ਕਿਤੇ ਲੱਤ ਮਾਰੂਗੀ ਕਿਤੇ, ਕੋਈ ਗੱਲ ਨਹੀਂ, ਵੰਗੇ ਵੰਗੇ ਦੀ ਵੀ ਲੋੜ ਕੋਈ ਨਹੀਂ।
ਬਿਲਕੁਲ ਬਿਲਕੁਲ। ਤੇ ਇਸ ਤੋਂ ਬਾਅਦ ਅੱਗੇ ਆ ਵੀ ਵਿਕਾਊ ਸਾਹੀਵਾਲ, ਠੀਕ ਆ।
ਹਾਂਜੀ, ਇਹ ਵੀ ਸ਼ਾਹੀ
ਸਾਹੀਵਾਲ ਜੋ ਦੋਸਤੋ ਬੰਨ ਵਾਲੀ ਝਾਲਰ ਵਾਲੀ ਜਿਵੇਂ ਆਪਾਂ ਕਹਿੰਦੇ ਧੁੰਨ ਧੰਨ ਵਾਲੀ, ਤੇ ਆ ਜਿਹੜੀ ਬਿਲਕੁਲ।
ਬਹੁਤ ਬਹੁਤ ਠੰਡੀ ਧੀਰੀ ਹੁੰਦੀ, ਨਹੀਂ ਤੇ ਸ਼ਾਹੀ ਵਾਲ ਗਰਮ ਹੁੰਦੀਆਂ, ਜਿਸ ਤਰ੍ਹਾਂ ਮਰਜ਼ੀ ਚਲੋ। ਇਹ ਵੀ ਦਵਾਈ ਕਰਤੀ ਇਹਨਾਂ ਦੀ।
ਇਹਦੀ ਫਿਰ ਕੀ ਆ ਹਿਸਟਰੀ ਪੂਰੀ ਜੀ?
ਇਹ ਵੀ ਤਿੰਨਾਂ ਮਹੀਨੇ ਦੀ ਸੂਈ ਆ।
ਤਿੰਨ ਮਹੀਨਿਆਂ ਦੀ।
ਹਾਂਜੀ, ਆਪਾਂ ਘਰੇ ਚੋਈ ਤਿੰਨ ਮਹੀਨੇ।
ਤਿੰਨ ਮਹੀਨੇ।
ਹਾਂਜੀ, ਇਹਦੀ ਵੱਛੀ ਵੱਛੀ ਮਰ ਗਈ ਤੇ ਇਹਨੂੰ ਕੋਈ ਪੈਂਤੀ ਛੱਤੀ ਦਿਨ ਹੋ ਗਏ ਗਾਂ।
ਹਾਂ ਬਣੀ ਨੂੰ, ਠੀਕ ਆ।
ਹਾਂਜੀ, ਬਣੀ ਨੂੰ ਟੀਕਾ ਭਰਾਇਆ ਇਹਨੂੰ।
ਤੇ ਤੀਜੇ ਸੂਬੇ ਲੈ ਕੇ ਗੱਭਣ ਹੋਊਗੀ।
ਹਾਂਜੀ, ਗਾਂ ਤੀਜੇ ਲਈ ਹੋਊ।
ਤੇ ਹੁਣ ਹਾਜ਼ਰ ਦੁੱਧ ਜਿਹੜਾ ਚਵਾਵਾਂਗੇ ਆਪਾਂ ਨੌ ਕਿਲੋ, ਸਵੇਰੇ ਚਵਾਈ ਕੀਤੀ ਆ।
ਹਾਰੇ ਦੁੱਧ ਵਿੱਚ ਨੌ ਕਿਲੋ ਆ, ਬਾਂਦੀ ਚੰਗੀ, ਸਵੇਰੇ ਚੋਲੀ ਆਪਾਂ। ਹਾਂਜੀ, ਬਾਕੀ ਇਹ ਨਹੀਂ ਵੀ ਆਮ ਸ਼ਾਹੀ ਵਾਲਾ ਵਾਂਗੂ ਛਾਂਟ ਹੋਊ, ਕੋਈ ਛਾੜ ਮਾਰੂਗੀ।
ਕਿਸੇ ਥਣੋਂ ਕੋਈ ਕੋਈ ਕੰਪਲੇਂਟ ਕੋਈ ਦੂਜਾ ਲਾਂਭੇ ਵਾਲੀ ਗੱਲ ਤੇ ਨਹੀਂ ਕੋਈ?
ਹਾਂਜੀ, ਕੋਈ ਚੱਕਰ ਕੋਈ ਗੱਲ ਹੀ ਨਹੀਂ। ਨਾ ਨਾ ਜੀ ਨਾ, ਕੋਈ ਚੱਕਰ ਹੀ ਨਹੀਂ, ਦੁੱਧ ਵੀ ਮੱਝਾਂ ਵਰਗਾ।
ਆਹ ਵੇਖੋ ਠੰਡੀ ਧੀਰੀ ਹੈ।
ਹਾਂਜੀ, ਨਾ ਜੀ, ਕੋਈ ਗੱਲ ਹੀ ਨਹੀਂ।
ਲਓ ਤੇ ਨੌ ਕਿਲੋ ਭਰਾਵੋ ਦੁੱਧ ਹਾਜ਼ਰ ਆ, ਤੀਜੇ ਸੂਬੇ ਲਈ ਅੱਗੇ ਗੱਭਣਾ ਏ ਆਈ ਹੋਈ ਆ। ਬਾਕੀ ਗੱਭਣ ਚੈੱਕ ਪਾਸ ਆ, ਪਸ਼ੂ ਨਹੀਂ ਆਉਂਦਾਗਾ ਜੇਕਰ ਆਪਾਂ ਦੋਸਤੋ ਗੱਲ ਕਰੀਏ, ਜਿੰਨੇ ਚਿਰ ਚੈੱਕ ਨਹੀਂ ਹੁੰਦਾਗਾ ਤੇ ਟਾਈਮ ਥੋੜਾ।
ਟਾਈਮ ਥੋੜਾ ਨਾ ਜੀ,
ਬਾਕੀ ਵੇਰਵਾ ਜ਼ਰੂਰ ਪਾ ਦਿੰਦੇ ਕਿਉਂਕਿ ਜਿਹੜੀ ਹੱਥੀ ਹੋਈ ਆ ਉਹ ਗੱਲ ਦੱਸੀ ਜਾਊਗੀ। ਬਾਕੀ ਜਿਹੜੀ ਕੋਈ ਅੱਛਾ ਜੀ
ਕਿਉਂ ਕਿਉਂ ਇਹ ਚੋਈ ਆਪਾਂ ਤਿੰਨ ਮਹੀਨੇ। ਹਾਂਜੀ, ਸੋਲਾਂ ਸਤਾਰਾਂ ਕਿਲੋ ਦੁੱਧ ਚਲੋ ਦਿੰਦੀ ਰਹੀ ਆ।
ਦਿੰਦੀ ਰਹੀ ਹੈ, ਹੁਣ ਨੌ ਤੇ ਆ ਗਈ ਹੈ।
ਹਾਂਜੀ ਹਾਂਜੀ, ਨੌ ਹੁਣ ਸ- ਗਰਮੀ ਆ ਨਾ, ਥੋੜੇ ਕੁ ਸੇਵਾ ਹੋ ਗਈ।
ਬਿਲਕੁਲ ਬਿਲਕੁਲ। ਬਾਕੀ ਸਾਹੀਵਾਲ ਅੰਗ ਜਾ ਤੇ ਇਹਦਾ। ਅੱਛਾ, ਅੱਜ ਫਿਰ ਵੀਰ ਮੁੱਲ ਕੀ ਆ ਲੈਣ ਦੇਣ?
ਅੱਜ ਮੁੱਲ ਵੀਰ ਜੀ ਇਹਦਾ ਅਠਾਈ ਹਜ਼ਾਰ ਰੁਪਈਆ, ਪੱਚੀ ਹਜ਼ਾਰ ਦੀ ਦੇ ਦਾਂਗੇ।
ਹਾਂ, ਪੱਚੀ ਹਜ਼ਾਰ ਦੀ।
ਹਾਂਜੀ।
ਠੀਕ ਹੈ ਜੀ, ਚਲੋ ਕਰਾ ਦਈਏ ਦਰਸ਼ਨ ਮਾੜਾ ਜਿਹਾ, ਇਹਨੂੰ ਵੀ ਤੋਰ ਦਈਏ। ਹਾਂ ਨਾ ਜਿਹੜੀ ਦੋਸਤੋ ਪੱਚੀ ਹਜ਼ਾਰ ਆ, ਠੀਕ ਹੈ, ਡਿਮਾਂਡ ਅਠਾਈ ਹਜ਼ਾਰ ਆ, ਠੀਕ ਹੈ। ਪੂਰੀ ਝਾਲਰ ਵਾਲੀ ਤੇ ਬੰਨ ਪੂਰਾ ਓਵਰਆਲ ਜਿਹੜੀ ਤੁਸੀਂ ਵੇਖ ਸਕਦੇ ਹੋ ਸਾਹੀਵਾਲ ਰੰਗ ਦੇ ਵਿੱਚ ਆ।
ਡਾਕਟਰ ਸਾਹਿਬ ਦੁੱਧ ਫੜ ਇਹ ਡਾਕਟਰ ਨਹੀਂ ਫੜੋ ਕਿਉਂ
ਆਹ ਦੇਖੋ,
ਆ? ਇੱਕ ਮਿੰਟ, ਇੱਕ ਮਿੰਟ, ਬਸ ਨਿਬੜ ਗਿਆ।
ਠੀਕ ਆ।
ਬਾਕੀ ਬੈਠ ਉਲਟ ਬੰਨਾ ਵੀ ਜਿਹੜਾ ਵੀਰ ਮਗਰਲਾ ਨਾ, ਉਹ ਚ ਕੋਈ ਚੌਂਕ ਧਾਰ ਪੰਜਾਂ ਦਾ ਫਰਕ ਹੋਊਗਾ, ਬਾਕੀ ਓਕੇ।
ਆਹ ਬਹਿਣੀ ਦਾ ਪਿਛਲਾ ਅਗਲਾ।
ਹਾਂਜੀ, ਆ ਪਿਛਲਾ ਇਹ ਨਹੀਂ ਵੀ ਕੋਈ ਜ਼ਿਆਦਾ, ਉਹ ਉਹ ਵੀ ਜਿਹੜਾ ਆਪਾਂ ਥਾਂ ਤੁਹਾਡੇ ਨਿੱਕਾ ਭਾਰਾ ਫਰਕ ਉੱਨੀ ਇੱਕੀ ਦਾ ਹੀ ਆ, ਕੋਈ ਪੰਜਾਂ ਸੱਤਾਂ ਧਾਰਾਂ ਦਾ ਹੋ ਜਾਊਗਾ।
ਹੂੰ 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 ਹੂੰ
ਹਾਂਜੀ, ਕਿਉਂ ਦੱਸਣਾ ਜ਼ਰੂਰੀ ਹੈ ਵੀਡੀਓ।
ਬਿਲਕੁਲ। ਅਗਲੀ ਆ ਵੀ ਵਿਕਾਊ ਆ, ਠੀਕ ਆ।
ਨਹੀਂ, ਉਹ ਨਹੀਂ ਜੀ ਪਤਾ।
ਇਸ ਤੋਂ ਬਾਅਦ ਆ ਆ ਗਈਆਂ ਅਸਰ ਵਹਿੜਾਂ ਆ ਗਈਆਂ ਆਪਣੇ ਕੋਲ ਬੱਚੀਆਂ।
ਹਾਂਜੀ ਹਾਂਜੀ, ਇਹਨਾਂ ਦੀ ਵੀਰ ਹੋਏਗੀ ਕੋਈ ਡੇਢ ਡੇਢ ਸਾਲ।
ਕਿੰਨੀ ਕਿੰਨੀ ਉਮਰ ਇਹਨਾਂ ਸਾਰੀਆਂ ਦੀ? ਡੇਢ ਡੇਢ ਸਾਲ ਉਮਰ ਆ। ਤੇ ਕਿਸੇ ਨੇ ਟੀਕਾ ਏ ਆਈ ਹੋਈ ਕਿਸੇ ਨੂੰ?
ਇਹਨੂੰ ਹੋਇਆ ਜੀ, ਇੱਕ ਨੂੰ ਹੋਇਆ, ਇਹਨੂੰ ਹੋ ਗਿਆ ਸੱਤ।
ਇੱਕ ਨੂੰ ਏ ਆਈ ਹੋਈ ਜਿਹੜੀ ਬਿਲਕੁਲ ਬਲੈਕ ਰੰਗ, ਇੱਕ ਰੰਗ ਦੇ ਵਿੱਚ ਆ ਦੋਸਤੋ ਜ਼ਿਆਦਾ, ਠੀਕ ਆ।
ਹਾਂਜੀ,
ਇਹ ਏ ਆਈ ਹੋਈ ਆ ਤੇ ਤਿੰਨੇ ਬੱਚੀਆਂ ਵਿਕਾਊ ਆ ਤੇ ਡੇਢ ਡੇਢ ਸਾਲ ਉਮਰ ਹੈਗੀ ਆ। ਤੇ ਕੁਝ ਕੁ ਜਿਹੜੀ ਦੋਸਤੋ ਜਰਸੀ ਕ੍ਰੋਸ ਅੰਗ ਦੇ ਵਿੱਚ ਵੀ ਹੈਗੀਆਂ ਨੇ, ਐਚ ਐਫ ਨੇ, ਕ੍ਰੋਸ ਨੇ, ਠੀਕ ਆ। ਤਿੰਨ ਬੱਚੀਆਂ ਨੇ ਅੱਗੇ ਜਿਹੜੇ ਵੀਰ ਖਾਸ ਨੂੰ ਕਿਸੇ ਲੋੜਵੰਦ ਵੀਰ ਨੂੰ ਚਾਹੀਦੀਆਂ ਨੇ ਤੇ ਜਿਹਨੇ ਥੋੜ੍ਹਾ ਜਿਹਾ ਹੱਥ ਪੱਲਾ ਮਾਰ ਕੇ ਥੋੜ੍ਹੀ ਸਾਂਭ ਸੰਭਾਲ ਕਰਕੇ ਅੱਗੇ ਜਿਹੜੇ ਦੋਸਤੋ ਪਸ਼ੂ ਬਿਲਕੁਲ ਏ ਆਈ ਦੇ ਕਾਬਲ ਆ ਕੋਈ ਦੋ ਚੌਂ ਪੰਜਾਂ ਮਹੀਨਿਆਂ ਦੇ ਦੌਰਾਨ। ਬਾਕੀ ਵਜਨ ਵੁਜਨ ਹੋ ਜਾਣਾ ਕੋਈ ਪੰਜਾਂ ਚੌਂ ਮਹੀਨਿਆਂ ਦੇ ਦੌਰਾਨ। ਤੇ ਅੱਛਾ ਗੁਰਪ੍ਰੀਤ ਬਾਈ, ਕੱਲੀ ਕੱਲੀ ਵੱਛੀ ਦੀ ਦੱਸ ਦਿਓ ਕੀਮਤ ਕੀ ਹੋਊਗੀ?
ਇਹਦਾ ਤਾਂ ਵੀਰ ਜੀ ਕਰਦੇ ਤੇਰਾਂ ਹਜ਼ਾਰ ਰੁਪਈਏ ਕਾਲੀ ਵੱਛੀ ਦਾ।
ਆਹ ਕਾਲੀ ਵੱਛੀ ਜਿਹੜੀ ਏ ਆਈ ਹੋਈ ਦੱਸੀ ਆ ਤੇਰਾਂ ਹਜ਼ਾਰ।
ਹਾਂਜੀ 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 ਹਾਂਜੀ, ਇਹ ਬਹੁਤ ਚੰਗੀ ਵੱਛੀ, ਆਪਾਂ ਘਰੇ ਗਾਂ ਹੀ ਆਪਣੇ ਤੋਂ ਵੇਚਤੀ ਆਪਾਂ ਉਹ।
ਠੀਕ ਆ, ਠੀਕ ਹੈ ਜੀ।
ਹਾਂਜੀ, ਬਹੁਤ ਚੰਗੀ ਦੁੱਧ ਦਾ ਰਿਕਾਰਡ।
ਇਹ ਤੇਰਾਂ ਹਜ਼ਾਰ ਦੀ ਜਿਹੜੀ ਆਹ ਆ ਗਈ ਆਪਣੇ ਕੋਲ ਛੋਟੀ ਫੇਸ ਕੁਆਲਿਟੀ ਵਾਲੀ, ਜਿਵੇਂ ਜਰਸੀ ਕ੍ਰੋਸ ਤੇ ਆਹ ਵਾਲੀ ਐਚ ਐਫ ਜਰਸੀ ਕ੍ਰੋਸ, ਇਹ ਦਸ ਦੀ ਹੋ ਗਈ ਹੈ ਜੀ।
ਇਹ ਦਸ ਹਜ਼ਾਰ ਦੀ ਦੇ ਦਾਂਗੇ।
ਤੇ ਪਰਲੀ ਜਿਹੜੀ ਉਹ ਵੰਡ 'ਚ ਖੜੀ ਵੱਡੀ ਤੇਰਾਂ ਹਜ਼ਾਰ।
ਪਰਲੀ ਦਾ ਵੀ ਤੇਰਾਂ ਹਜ਼ਾਰ ਰੁਪਈਆ।
ਮੈਂ ਕਿ ਦੋ ਦਾ ਤੇਰਾਂ ਤੇਰਾਂ ਤੇ ਇੱਕ ਦਾ ਦਸ ਹਜ਼ਾਰ, ਠੀਕ ਆ।
ਹਾਂਜੀ, ਇੱਕ
ਇਹ ਦੋਸਤੋ ਬਿਲਕੁਲ ਜਿਹੜਾ ਵੇਰਵਾ ਪਾ ਦਿੱਤਾ ਤੇ ਬਾਕੀ ਥਣ ਝੋਲੀ ਜਿਹੜੀ ਆ ਤੁਹਾਡੇ ਸਾਹਮਣੇ, ਤੁਸੀਂ ਜਿਹੜੇ ਵੀਰ ਨੇ ਖਰੀਦਣੀ ਆ ਤੁਸੀਂ ਜ਼ਰੂਰ ਚੈੱਕ ਕਰ ਸਕਦੇ ਹੋ। ਤੇ ਬਾਕੀ ਵੱਛੀਆਂ ਪੂਰੀਆਂ ਪਲੀਆਂ ਪਲਾਈਆਂ ਨੇ, ਠੀਕ ਆ। ਦੇਖੋ, ਠੀਕ ਆ, ਚਾਰ ਚਾਰ ਥਣ ਨੇ, ਕਿਸੇ ਤਰ੍ਹਾਂ ਦੇ ਕੋਈ ਫੋਟ ਐਕਸਟਰਾ ਕੋਈ ਬੱਚਾ।
ਆ ਵੀ ਵੱਛੀ ਬੋਲੀ ਸੀ ਉਤਨਾ ਤੇ ਕਰਾਈ ਨਹੀਂ ਗਈ ਵੱਡੀ।
ਹੂੰ ਠੀਕ ਹੈ ਭਰਾ।
ਹਾਂਜੀ, ਬਣੂਗੀ ਹੁਣ ਫੇਰ।
ਤੇ ਗੁਰਪ੍ਰੀਤ ਵੀਰੇ ਇੱਕ ਸੰਪਰਕ ਨੰਬਰ ਦੇ ਦਿਓ ਆਪਣੇ।
ਪਚਾਨਵੇਂ ਨੌ ਪੱਚੀ ਛਿਹੱਤਰ ਜ਼ੀਰੋ ਦਸ।
ਹਾਂਜੀ, ਠੀਕ ਹੈ ਭਰਾ।
ਹਾਂਜੀ,
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਗੁਰਪ੍ਰੀਤ ਸਿੰਘ ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਐਨੀਮਲ ਤਕਰੀਬਨ ਆਉਂਦੇ ਰਹਿੰਦੇ ਆ ਪਸ਼ੂ। ਬਾਕੀ ਕੋਈ ਵੀਰ ਜਿਸ ਘਰੋਂ ਵੀ ਆਪਾਂ ਵੀਡੀਓ ਬਣਾ ਰਹੇ ਹਾਂ ਖਾਸ ਤੌਰ ਤੇ ਉਸ ਘਰੋਂ ਨਰਕ ਪਰਖਾ ਤਸੱਲੀ ਆ ਤੁਸੀਂ ਕਰਨੀ ਹੈ ਇੱਕ ਟਾਈਮ ਦੀ, ਦੋ ਟਾਈਮ ਦੀ ਚੁਆਈ ਕਰਕੇ, ਜਿਹੜੇ ਪਸ਼ੂ ਖਾਸ ਤੌਰ ਤੇ ਸੂਏ ਸਵਾਏ ਨੇ।
ਆਉਣੇ ਆਉਣੇ ਤੁਹਾਡੇ ਪਿੰਡ ਆ।
ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪਾਣੀ ਪੀਣਾ ਭਾਜੀ? ਪਾਣੀ ਪਿਆਵਾਂ?
ਹਾਂ ਮੱਧੂ ਅੰਮਾ ਦਾ ਕੀ ਆ? ਮੱਧੂ ਗਿਆ। ਇਹ ਜਰਸੀ ਦੁਨੀਆ ਦੇ ਦੇਖੋ ਹੁਣ ਸੁਣਨਾ ਪਿਆ।